ਅੰਤਰਰਾਸ਼ਟਰੀ ਮਹਿਲਾ ਦਿਵਸ ਦੀਆਂ ਤੁਹਾਨੂੰ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਾਂ ਜੀ। ਸਵਾਗਤ, ਜੀ ਆਇਆਂ ਨੂੰ। ਪ੍ਰੋਗਰਾਮ ਹੈ ਗੱਲਾਂ ਤੇ ਗੀਤ, ਮੈਂ ਹਾਂ ਤੁਹਾਡੇ ਨਾਲ ਬਰੁਣ ਕੌਰ ਮਾਨ। ਮਹਿਲਾ ਦਿਵਸ ਦੇ ਉੱਤੇ ਤੁਹਾਨੂੰ ਮੁਬਾਰਕਬਾਦ ਦਿੱਤੀ ਹੈ ਮੈਂ, ਤੇ ਇਹ ਵੀ ਦੱਸ ਦਿੰਦੀ ਹਾਂ ਕਿ ਗੱਲਬਾਤ ਵੀ ਆਪਾਂ ਇਸੇ ਵਿਸ਼ੇ ਦੇ ਉੱਪਰ ਕਰਨੀ ਹੈ ਤੇ ਸਾਡੇ ਨਾਲ ਅੱਜ ਦੇ ਮਹਿਮਾਨ ਵੀ ਪਹੁੰਚ ਚੁੱਕੇ ਨੇ, ਡਾਕਟਰ ਹਰਸ਼ਿੰਦਰ ਕੌਰ। ਇਹਨਾਂ ਦੇ ਬਾਰੇ ਮੈਂ ਦੱਸ ਦਿਆਂ ਕਿ ਇਹ ਜਿਹੜੇ ਨੇ ਪ੍ਰੋਫੈਸਰ ਅਤੇ ਮੁਖੀ ਨੇ ਬੱਚਾ ਵਿਭਾਗ ਮੈਡੀਕਲ ਕਾਲਜ ਪਟਿਆਲਾ ਤੋਂ। ਇਹਨਾਂ ਨੂੰ ਮਾਣਯੋਗ ਪ੍ਰੈਜ਼ੀਡੈਂਟ ਦੇ ਵੱਲੋਂ steel women of India the award ਵੀ ਮਿਲ ਚੁੱਕਿਆ ਹੈ। ਬਹੁਤ ਬਹੁਤ ਸਵਾਗਤ, ਜੀ ਆਇਆਂ ਨੂੰ।
ਬਹੁਤ ਧੰਨਵਾਦ ਜੀ, ਤੇ ਜਿੰਨੇ ਵੀ ਵੇਖ ਸੁਣ ਰਹੇ ਨੇ ਸਾਰਿਆਂ ਨੂੰ ਹੀ ਅੱਜ ਦੀ ਬਹੁਤ ਨਿੱਘੀ ਨਿੱਘੀ ਸਤਿ ਸ਼੍ਰੀ ਅਕਾਲ।
ਤੇ ਤੁਹਾਨੂੰ ਵੀ ਅੰਤਰਰਾਸ਼ਟਰੀ ਮਹਿਲਾ ਦਿਵਸ ਦੀਆਂ ਮੁਬਾਰਕਾਂ।
ਬਹੁਤ ਧੰਨਵਾਦ ਜੀ, ਤੇ ਸਾਰੀਆਂ ਸੁਣਨ ਵਾਲੀਆਂ ਔਰਤਾਂ ਤੇ ਉਹਨਾਂ ਦੇ ਕੁੱਖੋਂ ਜੰਮੇ ਸਾਰੇ ਮਰਦਾਂ ਨੂੰ ਅੱਜ ਦੀਆਂ ਦਿਨ ਦੀਆਂ ਮੁਬਾਰਕਾਂ।
ਜਦੋਂ ਤੱਕ ਇਤਿਹਾਸ ਨਾ ਛੇੜਿਆ ਜਾਏ ਨਾ ਕਿਸੇ ਖਾਸ ਦਿਨ ਦਾ, ਇਦਾਂ ਲੱਗਦਾ ਕਿ ਕੁਝ ਅਧੂਰਾ ਜਿਹਾ ਰਹਿ ਗਿਆ।
ਬਿਲਕੁਲ।
ਸ਼ੁਰੂਆਤ ਆਪਾਂ ਫਿਰ ਇਤਿਹਾਸ ਤੋਂ ਹੀ ਕਰਦੇ ਹਾਂ ਕਿ ਸ਼ੁਰੂ ਕਿਵੇਂ ਹੋਇਆ ਮਨਾਉਣਾ, ਕੀ ਕਾਰਨ ਸੀ, ਕਿਉਂ ਹੀ ਅੱਠ ਮਾਰਚ ਚੁਣੀ ਗਈ?
ਦੇਖੋ, ਗੱਲ ਦੁਖਦਾਈ ਏ।
ਹੂੰ
ਦਰਅਸਲ ਔਰਤ ਨੂੰ ਹੱਕ ਮੰਗਣ ਲਈ ਹਮੇਸ਼ਾ ਨਿੱਤਰਨਾ ਹੀ ਪਿਆ। ਸੋ ਗੱਲ ਸੀ ਸ਼ੁਰੂ ਹੋਈ ਜਿੱਥੇ ਔਰਤਾਂ ਜੋ ਕੱਪੜਾ ਉਦਯੋਗ ਵਿੱਚ ਕੰਮ ਕਰਦੀਆਂ ਸਨ, ਉਹਨਾਂ ਨੂੰ ਹੱਕ ਨਹੀਂ ਸਨ ਮਿਲ ਰਹੇ, ਤੇ ਜਿਸ ਢੰਗ ਨਾਲ ਉਹਨਾਂ ਨੂੰ ਲੜਾਈ ਕਰਨੀ ਪੈਂਦੀ ਸੀ ਆਪਣੀ ਹੋਂਦ ਦਰਸਾਉਣ ਲਈ, ਕਿਵੇਂ ਕਾਰਡਾਂ ਨਾਲ ਉਹਨਾਂ ਨੂੰ ਬੇਪਤੀ ਮਹਿਸੂਸ ਹੁੰਦੀ ਸੀ, ਸਾਰਾ ਕੁਝ ਵੇਖਦਿਆਂ ਉਹਨਾਂ ਫੈਸਲਾ ਲਿਆ ਕਿ ਅਸੀਂ ਤਾਂ ਹੁਣ ਆਪਣੇ ਹੱਕਾਂ ਲਈ ਲੜਨਾ ਹੀ ਲੜਨਾ। ਸੋ ਉਹੀ ਕਾਰਨ ਸੀ ਜਿੱਥੇ ਬਹੁਤ ਵੱਡੀ ਗਿਣਤੀ ਔਰਤਾਂ ਨਿੱਤਰੀਆਂ।
ਜੀ
ਗੱਲ ਦੇਖੋ ਉੱਨੀ ਸੌ ਤੋਂ ਸ਼ੁਰੂ ਹੋਈ, ਹੌਲੀ ਹੌਲੀ ਕੋਪਨਹੈਗਨ ਡੈਨਮਾਰਕ ਦੇ ਵਿੱਚ ਫਿਰ ਪਹੁੰਚ ਕੇ ਕਈ ਮੁਲਕਾਂ ਦੀਆਂ ਔਰਤਾਂ ਇਕੱਠੀਆਂ ਹੋਈਆਂ, ਜਿਨ੍ਹਾਂ ਫੈਸਲਾ ਲਿਆ ਉੱਨੀ ਸੌ ਦਸ ਵਿੱਚ ਕਿ ਹੁਣ ਤੋਂ ਅਸੀਂ ਤਾਂ ਹਰ ਹਾਲ ਦਿਨ ਮਨਾਉਣਾ ਜੇ ਅੱਠ ਮਾਰਚ ਦਾ ਸਾਲਾਨਾ, ਤਾਂ ਕਿ ਇਹ ਸਿਰਫ ਸਾਡੇ ਤੱਕ ਸੀਮਤ ਨਾ ਰਹੇ।
ਜੀ ਹੂੰ ਜੀ
ਜੋ ਜਿਹਾਦ ਅਸੀਂ ਸ਼ੁਰੂ ਕੀਤਾ ਔਰਤਾਂ ਦੇ ਹੱਕਾਂ ਲਈ, ਇਹ ਰਹਿੰਦੀ ਦੁਨੀਆ ਤੱਕ, ਦੁਨੀਆ ਦੀ ਕਿਸੇ ਵੀ ਔਰਤ ਦੇ ਜਦ ਤੱਕ ਹੱਕ ਖੋਏ ਜਾ ਰਹੇ ਨੇ, ਇਹ ਅਹਿਸਾਸ ਦਿਵਾਉਣ ਲਈ ਦੁਨੀਆ ਨੂੰ ਕਿ ਹਾਂ ਇਹ ਹੈ, ਮੈਂ ਹਾਂ ਨਾ।
ਜੀ ਹੂੰ ਹੂੰ
ਸੋ ਉਹ ਅਹਿਸਾਸ ਸੀ ਕਿ ਆਪਣੇ ਜਿਉਂਦੇ ਹੋਣ ਦਾ ਸਬੂਤ, ਆਪਣੀ ਜੰਗ ਵਿੱਢੀ ਜਾਰੀ ਦਾ ਵੀ ਇੱਕ ਜੋਸ਼ੋ ਖਰੋਸ਼ ਨਾਲ ਸਾਰਿਆਂ ਵੱਲੋਂ ਮਿਲ ਕੇ ਸ਼ੁਰੂ ਕਰਨਾ।
ਹੂੰ
ਸੋ ਇਹ ਇੱਕ ਜਗਾਉਣ ਦਾ ਹੋਕਾ ਹੀ ਸੀ ਜਿਹੜਾ ਸ਼ੁਰੂ ਹੋਇਆ।
ਜੀ। ਤੇ ਫਿਰ ਹਰ ਵਾਰੀ ਜਦੋਂ ਵੀ ਆਪਾਂ ਕੋਈ ਖਾਸ ਦਿਨ ਮਨਾਉਂਦੇ ਹਾਂ ਤੇ ਅੰਤਰਰਾਸ਼ਟਰੀ ਮਹਿਲਾ ਦਿਵਸ ਵੀ ਬਹੁਤ ਖਾਸ ਦਿਨ ਹੈ, ਇੱਕ ਨਾ ਥੀਮ ਦੇ ਦਿੱਤਾ ਜਾਂਦਾ ਕਿ ਇਸ ਵਾਰੀ ਆਪਾਂ ਇਹਦੇ ਉੱਤੇ ਕੰਮ ਕਰਾਂਗੇ, ਕਿਉਂਕਿ ਵਿਸ਼ਾ ਤਾਂ ਉਹੀ ਹੁੰਦਾ ਹੈ ਪਰ ਉਹਦੇ ਵਿੱਚ ਕਿਹੜੇ-ਕਿਹੜੇ ਬਦਲਾਅ ਦੀ ਲੋੜ ਹੁੰਦੀ ਹੈ, ਕਿਹੜੀਆਂ-ਕਿਹੜੀਆਂ ਚੀਜ਼ਾਂ ਸ਼ਾਮਲ ਕੀਤੀਆਂ ਜਾਣੀਆਂ ਚਾਹੀਦੀਆਂ, ਜਿਹਨੂੰ ਆਪਾਂ ਥੀਮ ਦੇ ਤੌਰ ਤੇ ਦੇਖਦੇ ਹਾਂ। ਇਸ ਵਾਰੀ ਦਾ ਥੀਮ ਕੀ ਹੈ?
ਇਸ ਵਾਰ ਦਾ ਥੀਮ ਦਰਅਸਲ ਹੈ ਕਿ ਅਸੀਂ ਇਨਵੈਸਟ ਕਰਨਾ ਔਰਤ ਤੇ, ਯਾਨੀ ਔਰਤ ਨੂੰ ਇੱਕ ਤਰੀਕੇ ਅਗਾਂਹ ਲਿਜਾਉਣ ਦਾ ਢੰਗ ਲੱਭਿਆ ਗਿਆ ਕਿ ਹੁਣ ਔਰਤ ਦੇ ਉੱਤੇ ਤੁਸੀਂ ਨਿਵੇਸ਼ ਕਰਕੇ ਵੇਖੋ, ਇਹਨੂੰ ਜਿਸ ਢੰਗ ਨਾਲ ਇਹ ਹੁਣ ਦੁਨੀਆ ਭਰ ਵਿੱਚ ਆਪਣੀ ਯੋਗਤਾ ਸਭ ਦੇ ਸਾਹਮਣੇ ਪ੍ਰਤੱਖ ਦਿਖਾ ਚੁੱਕੀ ਹੈ ਕਿ ਅਸੀਂ ਸਭ ਕੁਝ ਕਰਨ ਜੋਗੀਆਂ।
ਹੂੰ ਹੂੰ ਜੀ
ਸੋ ਇਹ ਇੱਕ ਹੋਕਾ ਜੇ ਕਿ ਹਰ ਹੇਠਲੀ ਤੋਂ ਹੇਠਲੀ ਪੱਧਰ ਦੀ ਔਰਤ ਉੱਤੇ ਵੀ ਹੁਣ ਤੁਸੀਂ ਜ਼ੋਰ ਲਾਓ ਕਿ ਉਹ ਆਪਣੇ ਕੰਮਕਾਰ ਆਪ ਕਰ ਸਕੇ, ਆਪਣੇ ਜੋਗੀ ਹੋ ਸਕੇ, ਆਪਣੇ ਹੱਕਾਂ ਲਈ ਲੜ ਸਕੇ ਤੇ ਫਿਰ ਉਹ ਸਮੁੱਚੇ ਮੁਲਕ ਲਈ ਉਹਦੀ ਪ੍ਰੋਗਰੈਸ ਵਾਸਤੇ ਉਹਦੇ ਆਪਣਾ ਪੂਰਾ ਯੋਗਦਾਨ ਪਾ ਸਕੇ, ਜਿੱਥੇ ਅਜੇ ਤੱਕ ਅਸੀਂ ਸੋਚਦੇ ਸਾਂ ਉਹ ਆਪਣੇ ਟੱਬਰ ਤੱਕ ਸੀਮਤ ਹੈ।
ਜੀ ਹੂੰ ਹੂੰ ਜੀ ਬਿਲਕੁਲ।
ਪਰ ਹੁਣ ਦੇਖਿਆ ਗਿਆ ਕਿ ਜਦੋਂ ਉਹ ਲੀਡ ਕਰਦੀ ਹੈ, ਜਿਵੇਂ ਵੱਖੋ ਵੱਖ ਮੁਲਕਾਂ 'ਚ ਅਸੀਂ ਦੇਖਿਆ ਕਿ ਉਹ ਭਾਵੇਂ ਪ੍ਰਾਈਮ ਮਿਨਿਸਟਰ ਹੋਏ, ਜੋ ਵੀ ਮਰਜ਼ੀ ਪ੍ਰੈਜ਼ੀਡੈਂਟ ਹੋਏ, ਉਹਨੇ ਆਪਣਾ ਵੱਖ ਥਾਂ ਦਿਖਾ ਦਿੱਤਾ ਕਿ ਮੈਂ ਬਹੁਤ ਕੁਝ ਕਰ ਸਕਦੀ ਹਾਂ।
ਜੀ ਜੀ
ਸੋ ਅਸੀਂ ਹਰ ਔਰਤ ਨੂੰ ਇਹਦੇ 'ਚ ਸ਼ਾਮਲ ਕਰਨਾ ਚਾਹੁੰਦੇ ਹਾਂ ਕਿ ਤੂੰ ਵੀ ਆਪਣਾ ਯੋਗਦਾਨ ਪਾ।
ਜੀ ਬਹੁਤ ਵਧੀਆ ਥੀਮ ਹੈ ਇਸ ਵਾਰ ਦਾ। ਕਹਿੰਦੇ ਕਿ ਨਾਰੀ ਸਸ਼ਕਤੀਕਰਨ ਤੇ ਨਾਰੀ ਸਮਾਨਤਾ, ਯਾਨੀ ਕਿ ਵਿਮਨ ਇੰਪਾਵਰਮੈਂਟ ਤੇ ਵਿਮਨ ਇਕੁਐਲਿਟੀ। ਅੰਤਰਰਾਸ਼ਟਰੀ ਮਹਿਲਾ ਦਿਵਸ ਹੈ, ਇਹ ਸਮਝਣਾ ਜ਼ਰੂਰੀ ਹੋ ਜਾਂਦਾ ਹੈ। ਵਿਮਨ ਇੰਪਾਵਰਮੈਂਟ ਜਿਹੜਾ ਹੈ ਤੇ ਸਮਾਨਤਾ ਆ ਜਿਹੜੀ, ਇਹਦਾ ਫਰਕ ਕਿੱਦਾਂ ਕਰੀਏ? ਗੱਲ ਤਾਂ ਦੋਨੋਂ ਪਾਸੇ ਸ਼ਾਇਦ ਹੱਕਾਂ ਦੀ ਹੋ ਰਹੀ ਹੈ।
ਦੇਖੋ, ਸਾਡੇ ਮੈਂ ਅੰਤਰਰਾਸ਼ਟਰੀ ਕੁਝ ਅੰਕੜੇ ਤੁਹਾਡੇ ਨਾਲ ਸਾਂਝੇ ਕਰਦੀ ਹਾਂ, ਜਿਹੜੀ ਲੀਗ ਆਫ ਨੇਸ਼ਨਸ ਦੇ ਵਿੱਚ ਜਿਸ ਨੂੰ ਸਪਸ਼ਟ ਕੀਤਾ ਗਿਆ ਸੀ ਕਿ ਜੇ ਦੁਨੀਆ ਦੇ ਦੋ ਤਿਹਾਈ ਕੰਮ ਜੋ ਦੁਨੀਆ ਭਰ ਵਿੱਚ ਕੀਤੇ ਜਾ ਰਹੇ ਨੇ, ਜਿਨ੍ਹਾਂ ਵਿੱਚ ਘਰੇਲੂ ਕੰਮਕਾਰ ਸ਼ਾਮਲ ਨੇ, ਸੋ ਜੇ ਅਸੀਂ ਸਾਰਿਆਂ ਦੀ ਗਿਣਤੀ ਕਰ ਲਈਏ ਤਾਂ ਉਹ ਉਹਦੇ ਵਿੱਚੋਂ ਦੋ ਤਿਹਾਈ ਕੰਮ, ਮੈਂ ਫਿਰ ਕਹਾਂ ਜਿਸ 'ਚ ਘਰੇਲੂ ਕੰਮ ਸ਼ਾਮਲ ਨੇ, ਦੋ ਤਿਹਾਈ ਕੰਮ ਦੁਨੀਆ ਭਰ 'ਚ ਜਿੰਨੇ ਹੋ ਰਹੇ ਨੇ ਔਰਤ ਦੇ ਜ਼ਿੰਮੇ ਨੇ।
ਜੀ ਜੀ ਹੂੰ ਜੀ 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 ਹੂੰ
ਤੇ ਫਿਰ ਉਸੇ ਅੰਤਰਰਾਸ਼ਟਰੀ ਸਮਾਗਮ ਵਿੱਚ ਇਹ ਵੀ ਸਪਸ਼ਟ ਕੀਤਾ ਗਿਆ ਕਿ ਜੇ ਅਸੀਂ ਦੁਨੀਆ ਭਰ ਦੀ ਜਿੰਨੀ ਵੀ ਜਾਇਦਾਦ ਕਿਸੇ ਦੇ ਨਾਂ ਹੋਵੇ, ਜੇ ਉਹਦਾ ਤੁਸੀਂ ਮੁਲਾਂਕਣ ਕਰਨਾ ਹੋਵੇ ਤਾਂ ਔਰਤਾਂ ਦੇ ਨਾਮ ਤੇ ਸਿਰਫ ਇੱਕ ਫੀਸਦ ਦਿਸੀ ਜੇ, ਯਾਨੀ ਨੜਿਨਵੇਂ ਫੀਸਦ ਇਸ ਮਰਦ ਪ੍ਰਧਾਨ ਸਮਾਜ ਵਿੱਚ ਜੋ ਇੱਕ ਤਿਹਾਈ ਕੰਮ ਕਰਨ ਦੇ ਬਾਵਜੂਦ ਉਹਨਾਂ ਦੇ ਲੇਖੇ ਲਾ ਦਿੱਤੀ ਗਈ ਏ।
ਜੀ ਹੂੰ ਹੂੰ
ਸੋ ਤੁਸੀਂ ਸਮਝ ਸਕਦੇ ਹੋ ਸਮਾਨਤਾ ਕਿੰਨੀ ਕੇ।
ਹੂੰ ਹੂੰ।
ਕੰਮਕਾਰ ਯਾਨੀ ਦੋ ਤਿਹਾਈ, ਤੇ ਜਦੋਂ ਗੱਲ ਹੋਏ ਆਪਣੇ ਆਪ ਜੋਗੀ ਲਈ ਕਿ ਉਹ ਆਪ ਆਪਣਾ ਯੋਗਦਾਨ ਪਾ ਸਕੇ ਜਾਂ ਆਪਣੇ ਪੈਰਾਂ ਤੇ ਖੜੀ ਹੋ ਸਕੇ, ਉੱਥੇ ਸਿਰਫ ਇੱਕ ਫੀਸਦ। ਤੇ ਫਿਰ ਇੱਕ ਹੋਰ ਅੰਕੜਾ ਜੋ ਵਾਕਈ ਹੈਰਾਨ ਕਰ ਦੇਣ ਵਾਲਾ ਹੈ ਕਿ ਘਰੇਲੂ ਹਿੰਸਾ ਦੇ ਅੰਕੜੇ ਇਸ ਵੇਲੇ ਅਠਾਹਠ ਫੀਸਦ ਤੱਕ ਪਹੁੰਚ ਚੁੱਕੇ ਨੇ, ਕਿ ਅਠਾਹਠ ਫੀਸਦ ਔਰਤਾਂ ਆਪੋ ਆਪਣੇ ਘਰਾਂ ਵਿੱਚ ਘਰੇਲੂ ਹਿੰਸਾ ਦਾ ਸ਼ਿਕਾਰ ਨੇ।
ਜੀ। ਜੀ। ਓਹੋ। ਜੀ।
ਅਠਾਸੀ ਫੀਸਦ ਔਰਤਾਂ ਸੜਕਾਂ ਉੱਤੇ ਭੱਦੀ ਛੇੜਛਾੜ ਦਾ ਸ਼ਿਕਾਰ ਬਣ ਚੁੱਕੀਆਂ ਨੇ ਤੇ ਇਕਤਾਲੀ ਫੀਸਦ ਨਾਬਾਲਗ ਬੇਟੀਆਂ ਆਪਣੇ ਘਰਾਂ ਵਿੱਚ ਆਪਣਿਆਂ ਹੱਥੋਂ ਸਰੀਰਕ ਸ਼ੋਸ਼ਣ ਤੇ ਮਾਨਸਿਕ ਸ਼ੋਸ਼ਣ ਸਹਿ ਰਹੀਆਂ ਨੇ।
ਜੀ। ਓਹੋ। ਹੂੰ।
ਜਦੋਂ ਇਹ ਅੰਕੜੇ ਹੋਣ, ਤੁਸੀਂ ਸਮਝ ਸਕਦੇ ਹੋ ਜੰਗ ਜਾਰੀ ਰਹਿਣੀ ਚਾਹੀਦੀ ਹੈ।
ਬਿਲਕੁਲ।
ਉਹਦੇ ਵਿੱਚ ਜੋ ਅਹਿਮ ਮੁੱਦਾ ਇਸ ਵਾਰ ਦਾ ਜੇ ਕਿ ਹੁਣ ਤੱਕ ਹਜ਼ਾਰਾਂ ਸਾਲਾਂ ਤੋਂ ਅਸੀਂ ਹਮੇਸ਼ਾ ਔਰਤ ਲਈ ਦਸੱਦੇ ਤੈਅ ਕੀਤੇ ਨੇ, ਤੂੰ ਇਸ ਤਰ੍ਹਾਂ ਬੈਠਣਾ, ਤੂੰ ਇਸ ਤਰ੍ਹਾਂ ਉੱਠਣਾ, ਤੂੰ ਇਹ ਕੱਪੜੇ ਪਾਉਣੇ ਨੇ, ਤੇਰੀ ਬਣਤਰ ਇਸ ਰੰਗ ਦੀ, ਤੇਰੀਆਂ ਅੱਖਾਂ ਇਸ ਤਰ੍ਹਾਂ ਦੀਆਂ, ਤੇਰੇ ਬੁੱਲ੍ਹ ਇਸ ਤਰ੍ਹਾਂ ਦੇ।
ਹੂੰ। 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 ਜੀ। ਹੂੰ। ਜੀ।
ਪਰ ਹੁਣ ਇਹ ਜੋ ਚੇਂਜ ਕੀਤੀ ਗਈ ਜੇ ਉਹ ਇਹ ਹੈ ਕਿ ਆਓ ਆਪਣੇ ਪੁੱਤਰਾਂ ਨੂੰ ਹੁਣ ਥੋੜ੍ਹਾ ਜਿਹਾ ਸਮਝਾਈਏ, ਕਾਕਾ ਅੱਧ ਰਾਤ ਨੂੰ ਜਦੋਂ ਤੁਸੀਂ ਬਾਹਰ ਨਿਕਲਣਾ ਤਾਂ ਕੀ ਕਿਸੇ ਦੂਸਰੇ ਦੀ ਧੀ ਤੇ ਅੱਖ ਰੱਖਣੀ ਹੈ?
ਜੀ। ਹੂੰ। ਬਹੁਤ ਖੂਬ।
ਸੋ ਇਹ ਜਦੋਂ ਮਾਂ ਆਪਣਾ ਜ਼ਿੰਮਾ ਚੁੱਕੇਗੀ, ਜਦੋਂ ਭੈਣ ਆਪਣਾ ਜ਼ਿੰਮਾ ਚੁੱਕੇਗੀ ਕਿ ਵੀਰਾ ਜਦੋਂ ਮੈਂ ਬਾਹਰ ਨਿਕਲਾਂਗੀ ਤੇ ਜੇ ਕੋਈ ਮੇਰੇ ਤੇ ਮਾੜੀ ਅੱਖ ਪਾਉਂਦਾ ਤਾਂ ਤੇਰੇ ਦੋਸਤਾਂ ਚੋਂ ਵੀ ਕੋਈ ਹੋ ਸਕਦਾ।
ਜੀ। ਜੀ। ਹੂੰ। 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 ਬਿਲਕੁਲ।
ਸੋ ਤੂੰ ਜੇ ਅੱਜ ਸਮਝ ਸਕਦਾ ਕਿ ਤੇਰੀ ਭੈਣ ਤੇ ਅੱਖ ਚੁੱਕੀ ਤੇ ਮਾੜਾ ਲੱਗਦਾ, ਤਾਂ ਕਿਸੇ ਹੋਰ ਦੀ ਧੀ ਭੈਣ ਤੇ ਵੀ ਮਾੜਾ ਲੱਗਦਾ।
ਹੂੰ। ਜੀ।
ਇੰਜੀ ਮਾਂ ਨੂੰ ਰੋਲ ਅਦਾ ਕਰਨਾ ਪਏਗਾ ਕਿ ਬਈ ਜੇ ਤੈਨੂੰ ਲੱਗਦਾ ਨਾ ਤੇਰੀ ਮਾਂ ਤੇ ਕੋਈ ਇਸ ਤਰੀਕੇ ਦੀ ਭੱਦੀ ਕੋਈ ਗੱਲਬਾਤ ਕਰੇ ਤੈਨੂੰ ਚੁੱਭਦੀ ਹੈ, ਉਸੇ ਤਰ੍ਹਾਂ ਬੱਚਿਆ ਇਸੇ ਔਰਤ ਦੇ ਜਾਏ ਨੇ ਜਿਹੜੇ ਹੋਰ ਨੇ।
ਜੀ। ਹੂੰ। ਜੀ।
ਸੋ ਇਹ ਕਰਜ਼ ਲਾਹੁਣਾ ਜੇ ਉਹਦੀ ਕੁੱਖ ਚੋਂ ਜੰਮਣ ਦਾ ਕਿ ਤੁਸੀਂ ਉਹਦੀ ਜ਼ਾਤ ਦੀ ਇੱਜ਼ਤ ਕਰਨੀ ਸਿੱਖੋ।
ਜੀ। ਬਿਲਕੁਲ।
ਬਿਲਕੁਲ ਉਸੇ ਤਰ੍ਹਾਂ ਜਿਵੇਂ ਧੀ ਕੰਮ ਕਰਦੀ ਏ ਘਰ 'ਚ, ਆਓ ਪੁੱਤਰੋ ਤੁਸੀਂ ਵੀ ਨਾਲ ਜੁੜੋ।
ਹੂੰ।
ਸੋ ਇਹ ਤਬਦੀਲੀ ਜੇ ਜੋ ਵਿਸ਼ਵ ਪੱਧਰ ਤੇ ਦਿਸਣੀ ਸ਼ੁਰੂ ਹੋਈ ਹੈ, ਪਰ ਸਾਡੇ ਭਾਰਤ ਵਿੱਚ ਮੁਬਾਰਕ ਕਦਮ ਹੈ ਕਿ ਕਾਫੀ ਨੇ, ਬਲਕਿ ਦੁਨੀਆ ਭਰ ਚੋਂ ਮੈਂ ਤਾਂ ਸ਼ਾਬਾਸ਼ੀ ਦੇਣਾ ਚਾਹੁੰਦੀ ਹਾਂ ਭਾਰਤ ਵਾਸੀਆਂ ਨੂੰ ਜਿਨ੍ਹਾਂ ਨੇ ਪਹਿਲ ਕਦਮੀ ਦਿਖਾਈ ਤੇ ਮੰਨਿਆ ਜਾ ਚੁੱਕਿਆ ਕਿ ਇੱਥੇ ਔਰਤਾਂ ਦੁਨੀਆ ਭਰ 'ਚ ਸਭ ਤੋਂ ਪਹਿਲਾਂ ਮੰਦਰਾਂ ਗੁਰਦੁਆਰਿਆਂ ਵਿੱਚ ਪੂਜੀਆਂ ਗਈਆਂ।
ਜੀ। ਜੀ। ਜੀ।
ਤੇ ਇੱਥੇ ਜੋ ਮੁਲਕ ਨੂੰ ਵੀ ਨਾਂ ਅਸੀਂ ਮਾਂ ਦੇ ਨਾਂ ਉੱਤੇ ਦਿੱਤਾ ਹੈ, ਭਾਰਤ ਮਾਤਾ।
ਬਿਲਕੁਲ।
ਸੋ ਉਸੇ ਹੀ ਤਰ੍ਹਾਂ ਸਾਡੀ ਪਹਿਲ ਕਦਮੀ ਸੀ ਜਿੱਥੇ ਸਾਡੇ ਖਾਸ ਤੌਰ ਤੇ ਪੰਜਾਬ ਵਿੱਚੋਂ ਵੀ, ਜਿੱਥੇ ਪਿਓ ਬੜੀ ਫਖਰ ਨਾਲ ਕਹਿੰਦੇ ਨੇ, ਮੈਨੂੰ ਇੱਕੋ ਹੀ ਧੀ ਬਹੁਤ ਜੇ ਪੁੱਤਰਾਂ ਵਰਗੀ, ਮੈਨੂੰ ਮਾਣ ਏ ਉਸ ਤੇ।
ਜੀ ਹੂੰ ਹੂੰ ਹੂੰ
ਸੋ ਇਹ ਤਬਦੀਲੀ ਜੋ ਸਾਡੇ ਸ਼ੁਰੂ ਹੋਈ, ਉਹੀ ਕਾਰਨ ਹੈ ਕਿ ਅਸੀਂ ਦੁਨੀਆ ਭਰ ਚੋਂ ਪਹਿਲੇ ਸਾਂ ਜਿਹੜੀਆਂ ਔਰਤਾਂ ਨੂੰ ਵੋਟਾਂ ਦਾ ਹੱਕ ਮਿਲਿਆ।
ਜੀ
ਉਹ ਉੱਨੀ ਸੌ ਬਾਹਠ ਤੱਕ ਲੜਦੀਆਂ ਫਿਰਦੀਆਂ ਸੀ ਬਾਹਰਲੇ ਮੁਲਕਾਂ 'ਚ।
ਜੀ ਬਹੁਤ ਖੂਬ, ਬਹੁਤ ਖੂਬ। ਕਹਿੰਦੇ ਨਾ ਕਿ ਧੀਆਂ ਨੂੰ ਇੱਜ਼ਤਾਂ ਦੇ ਤਾਨੇ ਦੇਣ ਵਾਲਿਓ, ਪੁੱਤਰਾਂ ਨੂੰ ਦੂਸਰਿਆਂ ਦੀ ਧੀਆਂ ਦੀ ਇੱਜ਼ਤ ਕਰਨਾ ਸਿਖਾਓ। ਨੀਵੀਂ ਪਾ ਕੇ ਤੋਰਦੇ ਹੋ ਕੁੜੀਆਂ ਨੂੰ, ਆਪਣੇ ਪੁੱਤਰਾਂ ਨੂੰ ਸਹੀ ਤੱਕਣੀ ਦੇ ਅਰਥ ਸਮਝਾਓ। ਜਿਹੜੀ ਗੱਲ ਤੁਸੀਂ ਕੀਤੀ ਹੈ ਕਿ ਅਸੀਂ ਆਪਣੇ ਪੁੱਤਰਾਂ ਨੂੰ ਸਿਖਾਉਣਾ ਸ਼ੁਰੂ ਕਰੀਏ।
ਬਿਲਕੁਲ
ਪਿਛਲੇ ਤੁਹਾਡੇ ਜਵਾਬ ਦੇ ਵਿੱਚ ਨਾ ਜ਼ਮੀਨ ਜਾਇਦਾਦ ਦੀ ਗੱਲ ਹੋਈ, ਅਚਾਨਕ ਦਿਮਾਗ ਦੇ ਵਿੱਚ ਇੱਕ ਸਵਾਲ ਆਇਆ, ਜਿਸ ਘਰ ਦੋ ਧੀਆਂ ਨੇ ਜਾਂ ਇੱਕ ਧੀ ਆ, ਉਹਨਾਂ ਦੇ ਮੁੰਡਾ ਨਹੀਂ ਹੈਗਾ, ਪਹਿਲਾਂ ਹੀ ਸਾਰੇ ਰਿਸ਼ਤੇਦਾਰੀ ਨੂੰ ਚਿੰਤਾ ਪੈ ਜਾਂਦੀ ਇਹਨਾਂ ਦੀ ਜ਼ਮੀਨ ਕਿੱਥੇ ਜਾਊਗੀ।
ਬਿਲਕੁਲ
ਇਹ ਅਸੀਂ ਗੱਲ ਕਰ ਰਹੇ ਹਾਂ ਕਿ ਬਹੁਤ ਚਲੋ ਪੜ੍ਹਾ ਵੀ ਦਿੱਤਾ ਆਪਣੀਆਂ ਧੀਆਂ ਨੂੰ, ਨੌਕਰੀ ਤੇ ਵੀ ਲਵਾ ਦਿੱਤਾ, ਮਾਂ ਬਾਪ ਪੂਰਾ ਸਾਥ ਦੇ ਰਹੇ ਆ, ਪਰ ਰਿਸ਼ਤੇਦਾਰੀ ਨੂੰ ਹੱਲੇ ਵੀ ਪਸੀਨਾ ਆਇਆ ਪਿਆ ਕਿ ਆਪਣੀ ਜ਼ਮੀਨ ਦਾ ਕਰੋਗੇ ਕੀ। ਕਿਸੇ ਤਰ੍ਹਾਂ ਬਹੁਤ ਘਰਾਂ ਦੇ ਵਿੱਚ ਸੁਣਨ ਨੂੰ ਮਿਲਦਾ ਕਿ ਕੋਈ ਚਾਚੇ ਤਾਏ ਦੇ ਮੁੰਡੇ ਨੂੰ, ਕੋਈ ਭੂਆ ਦੇ ਮੁੰਡੇ ਨੂੰ। ਇਹ ਤੁਸੀਂ ਦੇਖਦੇ ਹੋ ਇਹਨੂੰ ਮਹਿਲਾ ਦਿਵਸ ਨਾਲ ਜੋੜ ਕੇ?
ਮੈਂ ਤੁਹਾਡੇ ਨਾਲ ਸਹਿਮਤ ਹਾਂ। ਹੁਣ ਤਾਂ ਬਿਲਕੁਲ ਇਸ ਤਰੀਕੇ ਦਾ ਭਾਵੇਂ ਕਾਨੂੰਨਨ ਹੱਕ ਦੇ ਦਿੱਤਾ ਗਿਆ ਹੈ ਔਰਤ ਨੂੰ, ਪਰ ਸਹੀ ਮਾਇਨਿਆਂ ਵਿੱਚ ਕੁਝ ਥਾਈਂ ਤਾਂ ਜੋ ਕੌੜੀ ਹਕੀਕਤ ਜੇ ਸ਼ਾਇਦ ਚੁੱਭੇ ਕਿ ਕਈ ਥਾਈਂ ਅੱਜ ਵੀ ਧੀ ਨੂੰ ਕੁੱਖ ਵਿੱਚ ਮਾਰ ਦਿੱਤਾ ਜਾਂਦਾ ਕਿ ਜ਼ਮੀਨ ਨਾ ਵੰਡੀ ਜਾਏ।
ਹਾਂਜੀ ਜੀ
ਬਿਲਕੁਲ ਇਸੇ ਤਰ੍ਹਾਂ ਤੁਸੀਂ ਵੇਖਿਆ ਹੋਏਗਾ ਜੋ ਸਾਡੇ ਨੈਸ਼ਨਲ ਅਖਬਾਰਾਂ ਦੇ ਵਿੱਚ ਵੀ ਛਪਿਆ ਇਹੀ ਅੰਤਰਰਾਸ਼ਟਰੀ ਦਿਵਸ ਕਾਰਨ ਕਿ ਭਾਈ ਅਜੇ ਤੱਕ ਅਸੀਂ ਅਸਲੀਅਤ ਵੱਲ ਦੇਖੀਏ ਦ੍ਰੋਪਦੀ ਪ੍ਰਥਾ ਵੀ ਨਹੀਂ ਛੱਡੀ, ਜਿੱਥੇ ਹਿਮਾਚਲ ਦੇ ਸਿਰਮੌਰ ਜ਼ਿਲ੍ਹੇ ਵਿੱਚ ਭਾਟੀ ਕਮਿਊਨਿਟੀ ਵਿੱਚ ਜਾਂ ਤਾਮਿਲਨਾਡੂ ਦੇ ਕੁਝ ਪਿੰਡਾਂ 'ਚ ਅੱਜ ਵੀ ਇੱਕ ਔਰਤ ਤਿੰਨ ਜਾਂ ਚਾਰ ਭਰਾਵਾਂ ਨਾਲ ਇਕੱਠੀ ਵਿਆਹੀ ਜਾਂਦੀ ਜੇ, ਤੇ ਕਾਰਨ ਇਹੋ ਕਿ ਅਸੀਂ ਜ਼ਮੀਨ ਦੀ ਵੰਡ ਨਹੀਂ ਕਰਨੀ। ਪਰ ਉਹਦੇ ਵਿੱਚ ਜੋ ਔਰਤ ਭੋਗਦੀ ਏ, ਕਿ ਕਿਸੇ ਨੇ ਕਦੇ ਸੋਚਿਆ ਕਿ ਤੁਸੀਂ ਉਹਨੂੰ ਇੰਨੇ ਹਿੱਸਿਆਂ ਵਿੱਚ ਵੰਡ ਦਿਓ, ਉਹਦੀ ਮਰਜ਼ੀ ਖਤਮ ਕਰ ਦਿਓ, ਫਿਰ ਅਸੀਂ ਮਾਰਚ ਤੇ ਪਹੁੰਚਣ ਦੀ ਗੱਲ ਕਰਦੇ ਹਾਂ।
ਹੂੰ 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 ਹੂੰ
ਤੇ ਹਕੀਕੀ ਪੱਧਰ ਤੇ ਅੱਜ ਵੀ ਸਾਡੀ ਔਰਤ ਦਾਜ ਖਾਤਰ ਵੀ ਸੜਦੀ ਏ, ਤੇਜ਼ਾਬ ਵੀ ਉਸ ਤੇ ਸੁੱਟਿਆ ਜਾਂਦਾ ਹੈ, ਤੇ ਜਿਸ ਢੰਗ ਨਾਲ ਕੁੱਖ ਵਿੱਚ ਅੱਜ ਵੀ ਉਹਦਾ ਮਾਰਨਾ ਜਾਰੀ ਏ, ਕੰਮ ਤਾਂ ਬਹੁਤ ਪਿਆ।
ਬਿਲਕੁਲ। ਕਈ ਵਾਰੀ ਨਾ ਬਹੁਤ ਵਧੀਆ ਵਧੀਆ ਨਾਮ ਸਾਡੇ ਮੂਹਰੇ ਆਉਂਦੇ ਆ, ਜਿਹੜੀਆਂ ਔਰਤਾਂ ਸਾਡੇ ਲਈ ਪ੍ਰੇਰਣਾ ਬਣਦੀਆਂ ਨੇ, ਸਾਨੂੰ ਉਹਨਾਂ ਨੂੰ ਦੇਖ ਕੇ ਸ਼ਕਤੀ ਮਿਲਦੀ ਹੈ, ਹੌਸਲਾ ਮਿਲਦਾ। ਵਧੀਆ ਵਧੀਆ ਨਾਮ, ਕਹਿੰਦੇ ਨਾ ਕਿ ਜਦੋਂ ਚਾਹੇ ਠੰਡੇ ਪਾਣੀ ਦੇ ਤਲਾਬ 'ਚ ਖੜੇ ਹੋ, ਪਰ ਇੱਕ ਦੀਵਾ ਦੇਖ ਕੇ ਤੁਹਾਨੂੰ ਲੱਗਦਾ ਹੈ ਕਿ ਨਹੀਂ, ਨਿੱਘ ਹੈਗਾ ਆ। ਸੋ ਜਿਹੜੀਆਂ ਔਰਤਾਂ ਕਿਸੇ ਮੁਕਾਮ ਤੇ ਪਹੁੰਚ ਗਈਆਂ, ਉਹਨਾਂ ਨੂੰ ਦੇਖ ਕੇ ਆਪਾਂ ਕਿੱਦਾਂ ਸਿੱਖ ਸਕਦੇ ਹਾਂ, ਉਹ ਕਿਵੇਂ ਸਾਡੇ ਲਈ ਪ੍ਰੇਰਣਾ ਬਣ ਸਕਦੀਆਂ ਨੇ?
ਤੁਹਾਡੀ ਗੱਲ ਤੋਂ ਬਿਲਕੁਲ ਪੁੱਠਾ ਜਵਾਬ ਦਵਾਂ, ਜਿਹੜੀਆਂ ਕਿਸੇ ਹੀ ਮਕਾਮ ਤੇ ਨਹੀਂ ਸਨ ਪਹੁੰਚੀਆਂ, ਉਹਨਾਂ ਦਾ ਯੋਗਦਾਨ ਦੱਸਣਾ ਚਾਹਾਂਗੀ।
ਜੀ
ਇੱਕ ਮਾਰੀਆ ਦੀ ਅੱਜ ਗੱਲ ਕਰਦੀ ਹਾਂ, ਜੋ ਕਿ ਸਧਾਰਨ ਔਰਤ ਸੀ, ਸੁੱਟੀ ਗਈ ਸੀ ਆਪਣੇ ਮਾਪਿਆਂ ਦੇ ਵੱਲੋਂ।
ਜੀ ਜੀ
ਫਿਰ ਉਹਨੂੰ ਜਿਸਨੇ ਚੁੱਕਿਆ ਉਹ ਵੀ ਇਕੱਲੀ ਮਾਂ ਸੀ, ਯਾਨੀ ਉਹਦਾ ਪਤੀ ਉਹਨੂੰ ਛੱਡ ਕੇ ਜਾ ਚੁੱਕਿਆ ਸੀ, ਚਾਰ ਉਸ ਕੋਲ ਪਹਿਲਾਂ ਬੱਚੇ ਸਨ।
ਹੂੰ ਜੀ ਜੀ।
ਸੋ ਉਹਨੇ ਕੀਤਾ ਕੀ ਕਿ ਆਪਣੀ ਮਿਹਨਤ ਨਾਲ ਏਅਰ ਹੋਸਟੈਸ ਬਣੀ। ਮੈਂ ਜਾਣਬੁੱਝ ਕੇ ਇੱਕ ਆਮ ਔਰਤ ਦੀ ਗੱਲ ਕੀਤੀ ਹੈ ਕਿ ਅਸੀਂ ਬਹੁਤ ਸਿੱਖ ਸਕਦੇ ਹਾਂ ਜਿਹੜੀਆਂ ਪਹੁੰਚ ਚੁੱਕੀਆਂ ਉੱਚੀਆਂ ਮੰਜ਼ਲਾਂ ਤੇ, ਪਰ ਜਿਨ੍ਹਾਂ ਨੂੰ ਲੱਗਦਾ ਅਸੀਂ ਕਿਤੇ ਵੀ ਨਹੀਂ ਪਹੁੰਚ ਸਕੇ, ਸ਼ਾਇਦ ਇਹ ਮੇਰੀ ਇੱਕ ਮਿੰਟ ਦੀ ਉਹਨਾਂ ਨੂੰ ਅਸਲੀ ਕਹਾਣੀ ਕਿਤੇ ਪ੍ਰੇਰਨਾ ਦੇ ਜਾਵੇ ਕਿ ਉਹ ਆਪਣੀ ਮਿਹਨਤ ਨਾਲ ਏਅਰ ਹੋਸਟੈਸ ਬਣੀ ਤੇ ਉੱਥੋਂ ਇੱਕ ਦਿਨ ਢਾਕੇ ਉਹਨੂੰ ਉਤਰਨ ਦਾ ਮੌਕਾ ਮਿਲਿਆ।
ਜੀ ਜੀ। ਜੀ ਜੀ ਹੂੰ
ਉਤਰ ਕੇ ਉਸ ਦੇਖਿਆ ਕਿ ਮੈਨੂੰ ਲੱਗਦਾ ਸੀ ਮੈਂ ਹੀ ਅੱਤ ਦੀ ਗਰੀਬੀ ਚੋਂ ਲੰਘੀ ਆ, ਮੇਰੇ ਤੋਂ ਕੋਈ ਗਰੀਬ ਹੋਰ ਹੈ ਹੀ ਨਹੀਂ।
ਓਏ ਹੋਏ ਜੀ
ਪਰ ਦੇਖ ਕੇ ਉਹਦੀਆਂ ਭੁੱਬਾਂ ਨਿਕਲ ਗਈਆਂ ਜੋ ਜਦੋਂ ਉਹਨੇ ਦੇਖਿਆ ਕਿ ਇੰਨੀ ਗਰੀਬੀ ਤੇ ਸਿੰਗਲ ਮਦਰ ਸਨ, ਸਾਰਾ ਕੁਝ ਉਹਨੇ ਦੇਖਿਆ।
ਹੂੰ
ਸੋ ਉਹਨੇ ਉੱਥੇ ਫੈਸਲਾ ਕੀਤਾ ਕਿ ਮੈਂ ਇਹਨਾਂ ਵਿੱਚੋਂ ਦਸ ਬੱਚੇ ਗੋਦ ਲੈਣੇ ਨੇ, ਜਿਵੇਂ ਮਰਜ਼ੀ ਮੈਂ ਆਪਣੇ ਪੱਲਿਓਂ ਇਹਨਾਂ ਲਈ ਕੁਝ ਕਰਾਂਗੀ।
ਜੀ ਜੀ ਅੱਛਾ ਜੀ।
ਸੋ ਉਹ ਵਾਅਦਾ ਕਰ ਆਈ। ਹੁਣ ਉਹਨੂੰ ਸਮਝ ਨਾ ਆਵੇ ਕਿ ਮੈਂ ਕਰਾਂ ਕੀ, ਕਿਉਂਕਿ ਕਮਾਈ ਓਨੀ ਕੁ ਸੀ, ਕਿੱਥੋਂ ਲਿਆਵੇ। ਸੋ ਉਹਨੇ ਵੇਖਿਆ ਕਿ ਜੇ ਮੈਂ ਹੋਰ ਕਿਸੇ ਤੋਂ ਮੰਗਾਂ ਕਿਸੇ ਨੇ ਦੇਣੇ ਨਹੀਂ। ਉਹਨੇ ਮਿਹਨਤ ਸ਼ੁਰੂ ਕੀਤੀ ਭੱਜਣ ਦੀ, ਕਮਾਲ ਹੀ ਕਰ ਛੱਡੀ ਕਿ ਕੀ ਨਾਰਥ ਪੋਲ ਤੇ ਜਾਣਾ, ਕੀ ਇੰਗਲਿਸ਼ ਚੈਨਲ ਨੂੰ ਤਰ ਕੇ ਨਿਕਲਣਾ।
ਹੂੰ
ਇੱਕ ਆਮ ਬੱਚੀ ਜੋ ਮਾਪਿਆਂ ਵੱਲੋਂ ਸੁੱਟੀ ਗਈ ਸੀ ਨੇ ਉਹ ਦੇ ਸੱਦੇ ਤੈਅ ਕੀਤੇ, ਇੰਟਰਨੈਸ਼ਨਲ ਲੈਵਲ ਤੇ ਰੈਕਗਨੀਸ਼ਨ ਮਿਲੀ, ਉਹਨੂੰ ਪੈਸੇ ਮਿਲੇ ਤੇ ਅੱਜ ਛੇ ਸੌ ਬੱਚਿਆਂ ਨੂੰ ਉਹ ਉੱਥੋਂ ਢਾਕੇ ਦਿਆਂ ਨੂੰ ਪਾਲ ਰਹੀ ਏ, ਉਹਨਾਂ ਦੀ ਮਾਂ ਬਣ ਚੁੱਕੀ।
ਹੂੰ
ਤੇ ਵੇਖੋ ਕਿ ਜਿਵੇਂ ਯੂਨਾਈਟਿਡ ਨੇਸ਼ਨਸ ਨੇ ਉਹਨਾਂ ਨੂੰ ਸਨਮਾਨ ਦਿੱਤਾ ਐਤਕੀ, ਕਿ ਇਹ ਹੁੰਦੀ ਜੇ ਇੱਕ ਆਮ ਔਰਤ ਦੀ ਕਹਾਣੀ ਜੋ ਆਪਣੇ ਮਨ ਵਿੱਚ ਠਾਣ ਲਵੇ ਤੇ ਵੇਖੋ ਕੀ ਕਮਾਲ ਕਰ ਸਕਦੀ ਹੈ ਕਿ ਔਰਤ ਬਿਨਾਂ ਲੱਤਾਂ ਦੇ ਐਵਰੈਸਟ ਚੜ੍ਹ ਕੇ ਦਿਖਾ ਚੁੱਕੀ।
ਬਹੁਤ ਖੂਬ ਜੀ ਹੂੰ
ਤਾਂ ਅਸੀਂ ਸਮਝ ਸਕਦੇ ਹਾਂ ਕਿ ਜੇ ਮਨ ਵਿੱਚ ਠਾਣ ਲਵੇ ਤਾਂ ਆਮ ਔਰਤ ਦੂਜਿਆਂ ਲਈ ਉਦਾਹਰਨਾਂ ਸਾਬਤ ਕਰ ਸਕਦੀ।
ਹੂੰ ਆਪਾਂ ਹੋਰ ਕਿਹੜੀਆਂ-ਕਿਹੜੀਆਂ ਅਚੀਵਮੈਂਟਸ ਔਰਤਾਂ ਦੀਆਂ ਗਿਣ ਸਕਦੇ ਹਾਂ, ਕਿਉਂਕਿ ਮੈਨੂੰ ਲੱਗਦਾ ਕਿ ਆਪਾਂ ਥੋੜਾ ਇਹਨਾਂ ਨੂੰ ਹੋਰ ਹਾਈਲਾਈਟ ਕਰੀਏ। ਬਹੁਤ ਮਤਲਬ ਸੋਹਣੀ ਤੇ ਖੂਬਸੂਰਤ, ਮੈਨੂੰ ਇਦਾਂ ਲੱਗਦਾ ਕਿ ਆਡੀਅੰਸ ਸ਼ਾਇਦ ਘਰਾਂ 'ਚ ਬੈਠ ਕੇ ਤਾੜੀ ਮਾਰ ਰਹੀ ਹੋਗੀ ਤੁਹਾਡੀ ਉਸ ਐਗਜ਼ਾਮਪਲ ਦੇ ਉੱਤੇ। ਜੇ ਲਾਈਵ ਆਡੀਅੰਸ ਹੁੰਦੀ ਤਾਂ ਮੈਂ ਜ਼ਰੂਰ ਉਹਨਾਂ ਨੂੰ ਇਹ ਕਹਿੰਦੀ ਕੁਝ ਹੋਰ ਅਚੀਵਮੈਂਟਸ, ਕੋਈ ਇਦਾਂ ਦੀ ਹੋਰ ਕਹਾਣੀ ਬਹੁਤ ਸੋਹਣੀ ਸੀ।
ਜੀ ਬਿਲਕੁਲ, ਜੀ ਬਿਲਕੁਲ। ਮੈਂ ਦਰਅਸਲ ਇੱਕ ਹੋਰ ਔਰਤ ਦੀ ਥੋੜੀ ਦਰਦ ਭਰੀ ਦਾਸਤਾਨ ਹੈ, ਪਰ ਜਿਸ ਤਰੀਕੇ ਉਹ ਔਰਤ ਜੰਗ ਵਿੱਢ ਕੇ ਇੱਥੇ ਤੱਕ ਪਹੁੰਚੀ ਮੈਂ ਜ਼ਰੂਰ ਸਾਂਝਾ ਕਰਨਾ ਚਾਹਾਂਗੀ।
ਜੀ।
ਉਹ ਔਰਤ ਸੀ ਜਿਸ ਨੂੰ ਧੀ ਜੰਮਣ ਉੱਤੇ ਸਜ਼ਾ ਮਿਲੀ ਸੀ।
ਜੀ।
ਉਹਦੇ ਪਿੱਠ ਤੇ ਗਰਮ ਪ੍ਰੈਸ ਵੀ ਲਾਈ ਗਈ, ਉਹਨੂੰ ਗਲੇ ਨਾਲ ਬੰਨ੍ਹ ਕੇ ਇੱਕ ਤਰੀਕੇ ਮਾਰਨ ਦੀ ਕੋਸ਼ਿਸ਼ ਵੀ ਪੱਖੇ ਨਾਲ ਲਟਕਾਉਣ ਦੀ ਕੀਤੀ ਗਈ।
ਓਏ ਹੋਏ ਜੀ।
ਉਹ ਔਰਤ ਉੱਥੋਂ ਨਿਕਲੀ, ਗੋਦ ਵਿੱਚ ਬੱਚੀ ਲੈ ਕੇ ਆਪਣੀ, ਕਿ ਮੈਂ ਧੀ ਜੰਮੀ ਏ ਤੇ ਮੈਂ ਇਸ ਨੂੰ ਪਾਲਾਂਗੀ।
ਹੂੰ
ਇਸ ਸਮਾਜ ਵਿੱਚ ਤੁਸੀਂ ਸਮਝ ਸਕਦੇ ਹੋ, ਮੈਂ ਗੱਲ ਕਿਉਂਕਿ ਕਰ ਰਹੀ ਹਾਂ ਤੁਹਾਨੂੰ ਵੀਹ ਸਾਲ ਪੁਰਾਣੀ, ਉਸ ਸਮੇਂ ਕਿਸ ਤਰੀਕੇ ਦਾ ਸਮਾਜ ਸੀ, ਕਿੰਨੀ ਔਖੇ ਸੀ ਉਹਨਾਂ ਸਮਿਆਂ ਵਿੱਚ ਇੱਕ ਮਾਂ ਲਈ ਇਸ ਤਰੀਕੇ ਡਟ ਕੇ ਲੜਨਾ ਸਮਾਜ ਨਾਲ।
ਜੀ।
ਪਰ ਜਿਸ ਢੰਗ ਨਾਲ ਉਹ ਲੜੀ, ਮੈਂ ਉਹਦੀ ਸਿਰਫ ਇਹ ਦੱਸਣਾ ਚਾਹਾਂਗੀ ਕਿ ਅੱਜ ਉਹਦੀ ਬੇਟੀ ਅਮਰੀਕਾ ਦੇ ਵਿੱਚ ਡਾਕਟਰ ਹੈ ਤੇ ਉਹ ਇੱਕ ਲੀਡਿੰਗ, ਜਿਵੇਂ ਤੁਸੀਂ ਦੇਖ ਸਕਦੇ ਹੋ ਕਿ YouTube ਵਿੱਚ ਜਿਵੇਂ ਤੁਸੀਂ ਦੇਖਦੇ ਹੋ ਕਿ ਬਹੁਤ ਸਾਰੇ ਮੋਟੀਵੇਸ਼ਨਲ ਸਪੀਕਰ ਨੇ, ਉਹ ਗੱਲ ਕਰਦੀ ਜੇ ਜਦੋਂ ਕਿ ਮੇਰੀ ਮਾਂ ਨੇ ਕਿਹਨਾਂ ਔਖਿਆਈਆਂ ਵਿੱਚੋਂ, ਕਿਹਨਾਂ ਭੈੜੀਆਂ ਨਜ਼ਰਾਂ ਨੂੰ ਵੇਖਦਿਆਂ ਕਿਵੇਂ ਦਿਨ ਰਾਤ ਇੱਕ ਕਰਕੇ ਮੈਨੂੰ ਪੜ੍ਹਾ ਕੇ ਇਸ ਹੱਦ ਤੱਕ ਜੇ ਉਹ ਪਹੁੰਚਾ ਸਕੀ ਸੀ, ਤਾਂ ਅੱਜ ਮੈਂ ਹੁਣ ਅੱਗੋਂ ਇਹ ਉਹਨੇ ਅੱਗੋਂ ਯਾਨੀ ਇਹ ਕਿਹਾ ਕਿ ਮੈਂ ਅੱਗੋਂ ਹੋਰ ਕੋਸ਼ਿਸ਼ ਕਰਾਂਗੀ ਕਿ ਆਪਣੇ ਵਰਗੀਆਂ ਘੱਟੋ ਘੱਟ ਸੌ ਇਸ ਤਰੀਕੇ ਦੀਆਂ ਲੋੜ ਲੋੜਵੰਦ ਜੋ ਮਾਵਾਂ ਨੇ, ਜਿਹੜੀਆਂ ਸੁੱਟੀਆਂ ਗਈਆਂ, ਕੱਢੀਆਂ ਗਈਆਂ ਘਰਾਂ ਚੋਂ, ਉਹਨਾਂ ਲਈ ਜੰਗ ਵਿੱਢ ਸਕਾਂ, ਉਹਨਾਂ ਲਈ ਇੱਕ ਰਾਹ ਦਸੇਰਾ ਬਣ ਸਕਾਂ।
ਅੱਛਾ ਜੀ। ਜੀ। ਹੂੰ
ਸੋ ਇਸ ਤਰ੍ਹਾਂ ਦੀਆਂ ਇੱਕ ਨਹੀਂ ਅਣਗਿਣਤ ਐਗਜ਼ਾਮਪਲਸ ਨੇ ਜਿਹੜੀਆਂ ਔਖਿਆਈਆਂ ਚੋਂ ਨਿਕਲ ਕੇ ਮਾਵਾਂ ਨੇ ਕਮਾਲ ਕੀਤੀ ਜੇ। ਤੇ ਸਾਡੀਆਂ ਬੇਟੀਆਂ ਜੋ ਸਾਡੇ ਥ੍ਰੀ ਵੀਲਰ ਚਲਾਉਂਦੇ ਸਾਡੇ ਵੀਰਾਂ ਦੇ ਘਰੋਂ ਨਿਕਲ ਕੇ ਆਪਣੀ ਮਿਹਨਤ ਨਾਲ ਕਿਵੇਂ ਆਈ ਏ ਐਸ ਤੱਕ ਪਹੁੰਚੀਆਂ ਨੇ ਜਾਂ ਉੱਚੀਆਂ ਪਦਵੀਆਂ ਜੋ ਹਾਸਲ ਕੀਤੀਆਂ ਨੇ, ਉਹ ਵੀ ਬੇਮਿਸਾਲ ਨੇ। ਸੋ ਇਹੀ ਹੁੰਦਾ ਜੇ ਕਿ ਕਿਸੇ ਦੀ ਅਚੀਵਮੈਂਟ ਸਿਖਰ ਤੇ ਨਾ ਦੇਖੀਏ, ਜੋ ਘਾਲਣਾ ਉਹਨੇ ਸ਼ੁਰੂ ਤੋਂ ਵਿੱਢੀ ਜੇ, ਜੇ ਤੁਸੀਂ ਉਹ ਨਜ਼ਰਅੰਦਾਜ਼ ਕਰ ਦਿਓਗੇ ਤਾਂ ਇਸ ਤਰ੍ਹਾਂ ਟਪੂਸੀ ਮਾਰ ਕੇ ਸਫਲਤਾ ਨਹੀਂ ਮਿਲਦੀ।
ਬਿਲਕੁਲ ਘਾਲੀ ਹੈ, ਬਿਲਕੁਲ।
ਹਰ ਸਫਲ ਔਰਤ ਪਿੱਛੇ ਬਹੁਤ ਲੰਬੀ ਤੇ ਦੁੱਖ ਭਰੀ ਕਹਾਣੀ ਹੁੰਦੀ ਜੇ, ਪਰ ਉਹ ਦੁੱਖ ਨੂੰ ਕਿਸ ਤਰੀਕੇ ਆਪਣੇ ਹਾਸੇ, ਆਪਣੀ ਮੁਸਕਾਨ ਹੇਠਾਂ ਲੁਕਾਉਂਦੀ ਜੇ, ਇਹ ਉਹਦੀ ਖੂਬਸੂਰਤੀ ਹੈ।
ਬਿਲਕੁਲ। ਹੂੰ ਸਾਨੂੰ ਬਹੁਤ ਸਾਰੇ ਸਾਡੇ ਸੰਵਿਧਾਨ ਨੇ ਅਧਿਕਾਰ ਦਿੱਤੇ, ਬੜੇ ਸਾਰੇ ਰਾਈਟ ਦਿੱਤੇ, ਤੇ ਸਭ ਤੋਂ ਖੂਬਸੂਰਤ ਸਾਡਾ ਅਧਿਕਾਰ ਹੈ, ਸਾਡਾ ਹੱਕ ਹੈ, ਸਾਡਾ ਰਾਈਟ ਹੈ ਸਿੱਖਿਆ ਦਾ। ਔਰਤਾਂ ਦੇ ਲਈ ਸਿੱਖਿਆ ਦਾ ਖੇਤਰ ਆਮ ਤੌਰ ਤੇ ਤਾਂ ਜਦੋਂ ਵੀ ਦਸਵੀਂ ਬਾਰ੍ਹਵੀਂ ਦੇ ਰਿਜ਼ਲਟ ਆਉਂਦੇ ਆ, ਪਹਿਲਾਂ ਹੀ ਕਹਿੰਦੇ ਹੁੰਦੇ ਇਸ ਵਾਰੀ ਕੁੜੀਆਂ ਬਾਜੀ ਮਾਰ ਗਈਆਂ, ਕੁੜੀਆਂ ਫੇਰ ਜ਼ਿਆਦਾ ਨੰਬਰ ਲੈ ਗਈਆਂ, ਕਿ ਉਹਨਾਂ ਦੀ ਕੁੜੀ ਤਾਂ ਬਹੁਤ ਪੜ੍ਹਦੀ ਹੈ, ਉਹਨਾਂ ਦੇ ਮੁੰਡੇ ਦੇ ਨੰਬਰ ਨਹੀਂ ਆਉਂਦੇ।
ਬਿਲਕੁਲ।
ਪਰ ਫਿਲਹਾਲ ਚਲੋ ਪੜ੍ਹਨਾ ਦੋਨਾਂ ਲਈ ਜ਼ਰੂਰੀ ਹੈ। ਤੇ ਇੱਥੇ ਸਿੱਖਿਆ ਦੇ ਖੇਤਰ 'ਚ ਔਰਤ ਦੇ ਹੱਕਾਂ ਦੀ ਗੱਲ, ਉਹਦੀਆਂ ਪ੍ਰਾਪਤੀਆਂ ਦੀ ਗੱਲ,
ਅ ਫਿਰ ਜੇ ਅਸਲੀਅਤ ਸੁਣਨਾ ਚਾਹੁੰਦੇ ਹੋ ਤੇ ਕੌੜੀ ਹੈ, ਜੇ ਮਿੱਠੀਆਂ ਮਿੱਠੀਆਂ ਗੱਲਾਂ ਸੁਣਨੀਆਂ ਤਾਂ ਵੱਖਰੀ ਗੱਲ ਹੈ।
ਤੁਸੀਂ ਏਦਾਂ ਕਰੋ, ਅਸਲੀਅਤ ਦੱਸ ਕੇ ਇੱਕ ਮਿੱਠੀ ਜਿਹੀ ਵੀ ਦੱਸ ਦਿਓ, ਹੌਸਲਾ ਹੋ ਜਾਊਗਾ ਜੀ।
ਠੀਕ ਹੈ। ਦੇਖੋ, ਸਾਡੇ ਜੋ ਅੰਤਰਰਾਸ਼ਟਰੀ ਅੰਕੜੇ ਜੋ ਭਾਰਤ ਦੇ ਗਏ ਨੇ, ਕਿ ਜਿਨ੍ਹਾਂ ਵਿੱਚ ਚਾਲੀ ਫੀਸਦ ਜੋ ਅਨਪੜ੍ਹ ਬੱਚੇ ਨੇ, ਚਾਲੀ ਫੀਸਦ ਉਹਨਾਂ ਵਿੱਚੋਂ ਦੋ ਤਿਹਾਈ ਬੇਟੀਆਂ ਨੇ।
ਹੂੰ
ਇਹ ਸਾਡੀ ਅਸਲੀਅਤ ਜੇ, ਜਿੱਥੇ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਹੱਕ ਸਭ ਕੁਝ ਮਿਲਣ ਦੇ ਬਾਵਜੂਦ ਬੇਟੀਆਂ ਨੂੰ ਛੇਤੀ ਅੱਜ ਵੀ ਕੱਢਿਆ ਜਾ ਰਿਹਾ ਹੈ, ਜਿੱਥੇ ਬਾਲ ਵਿਆਹ ਵੀ ਕੀਤੇ ਜਾ ਰਹੇ ਨੇ।
ਜੀ ਜੀ
ਤੇ ਉਹ ਜਿਸ ਢੰਗ ਨਾਲ ਕਿ ਤੁਸੀਂ ਘਰ ਦਾ ਕੰਮ ਕਰਨਾ ਹੈ, ਹੁਣ ਇਹਨੂੰ ਛੱਡੋ, ਇੱਥੇ ਨਹੀਂ ਜਾਣਾ।
ਹੂੰ
ਕਈ ਥਾਈਂ ਤਾਂ ਇਹ ਵੀ ਹੈ ਕਿ ਉਹਨੂੰ ਜਬਰੀ ਯਾਨੀ ਇੰਗੇਜਮੈਂਟਸ ਤੱਕ ਤੁਸੀਂ ਸੱਤਵੀਂ ਤੱਕ ਕਰ ਦਿੱਤੀ ਜਾਂਦੀ ਹੈ। ਸੋ ਇਹ ਤਾਂ ਜੇ ਜੋ ਅੱਜ ਦੀ ਹਕੀਕਤ ਜਿੱਥੇ ਸਾਡੀ ਅੰਤਰਰਾਸ਼ਟਰੀ ਪੱਧਰ ਤੇ ਪਹੁੰਚੀ ਹੈ। ਪਰ ਦੂਜਾ ਪੱਖ ਕਿ ਯੂਨੀਵਰਸਿਟੀਜ਼, ਕਾਲਜਸ ਸ਼ਾਇਦ ਬੰਦ ਹੋਣ ਦੀ ਕਗਾਰ ਤੇ ਹੁੰਦੇ ਜੇ ਸਾਡੀਆਂ ਬੇਟੀਆਂ ਜਿਸ ਤਰੀਕਿਆਂ ਨਾਲ ਉਹ ਅੱਜ ਛਲਾਂਗਾਂ ਮਾਰਦੀਆਂ ਅਗਾਂਹ ਜਾਂਦੀਆਂ ਪਈਆਂ ਨੇ, ਨਾ ਸਿਰਫ ਬਿਜ਼ਨਸ ਵੂਮਨ ਸਪੋਰਟਸ ਵਾਲੇ ਪਾਸੇ, ਬਲਕਿ ਹੁਣ ਤਾਂ ਪੋਲੀਟੀਕਲ ਕਾਫੀ ਉਹਨਾਂ ਦੇ ਤਗੜੇ ਇਸ ਵੇਲੇ ਅਸੀਂ ਦੇਖ ਸਕਦੇ ਹਾਂ, ਬਹੁਤ ਸਾਰੀਆਂ ਐਨ ਜੀ ਓਜ਼ ਚਲਾਈਆਂ ਜਾ ਰਹੀਆਂ ਨੇ ਧੀਆਂ ਵੱਲੋਂ, ਕੀ ਡਾਕਟਰ, ਕੀ ਇੰਜੀਨੀਅਰ, ਕੀ ਸਾਇੰਟਿਸਟ, ਸਿਰਫ ਆਪਣੇ ਮੁਲਕ ਵਿੱਚ ਨਹੀਂ, ਮੁਲਕੋਂ ਬਾਹਰ ਜਾ ਕੇ ਵੀ ਬਾ ਕਮਾਲ ਉਹਨਾਂ ਦੀ ਪ੍ਰੈਜੈਂਟੇਸ਼ਨ ਹੈ।
ਜੀ
ਸ਼ਾਬਾਸ਼ ਇਹਨਾਂ ਪਿਓਆਂ ਦੀ ਜਿਨ੍ਹਾਂ ਨੇ ਖੁੱਲ੍ਹ ਦਿੱਤੀ ਆਪਣੀਆਂ ਧੀਆਂ ਨੂੰ ਉੱਚੀਆਂ ਉਡਾਨਾਂ ਭਰਨ ਦੀ, ਕਿਉਂਕਿ ਅਸੀਂ ਮਹਿਲਾ ਦਿਵਸ ਵਿੱਚ ਭੁੱਲ ਰਹੇ ਹਾਂ ਕਿ ਸਭ ਤੋਂ ਅਹਿਮ ਅੰਗ ਔਰਤ ਦਾ, ਕਿਉਂਕਿ ਔਰਤ ਆਪਣੇ ਆਪ ਵਿੱਚ ਸੰਪੂਰਨ ਨਹੀਂ ਜਿਵੇਂ ਮਰਦ ਸੰਪੂਰਨ ਨਹੀਂ। ਸੋ ਦੋਨਾਂ ਦਾ ਸੁਮੇਲ ਜੇ ਜਿਹੜਾ ਇਸ ਸੰਸਾਰ ਨੂੰ ਖੂਬਸੂਰਤ ਬਣਾਉਂਦਾ ਜੇ।
ਬਿਲਕੁਲ, ਬਹੁਤ ਖੂਬ।
ਸੋ ਇਹੋ ਗੱਲ ਜੇ ਕਿ ਅੱਜ ਦੇ ਪ੍ਰੋਗਰਾਮ ਵਿੱਚ ਜੇ ਇੱਕ ਫੀਸਦ ਵੀ ਲੋਕ ਇਹ ਸਮਝ ਗਏ ਕਿ ਮਾੜੇ ਅਨਸਰ ਬਹੁਤ ਥੋੜੇ ਨੇ, ਆਓ ਚੁੱਪੀ ਤੋੜੀਏ, ਚੰਗੇ ਲੋਕਾਂ ਦੀ ਭਰਮਾਰ ਜੇ।
ਹੂੰ
ਪਰ ਜਿਸ ਦਿਨ ਅਸੀਂ ਬਾਈਕਾਟ ਕਰਨਾ ਸਿੱਖ ਗਏ ਕਿ ਇਹ ਮਾੜਾ ਜੇ, ਇਹਨੇ ਆਪਣੀ ਧੀ ਮਾਰੀ ਏ, ਇਹਨੂੰ ਵੀ ਫਿਰ ਜ਼ਰੂਰ ਮਾਰੇਗਾ, ਇਹਦੇ ਨਾਲ ਸੋਸ਼ਲ ਬਾਈਕਾਟ ਜੇ, ਉਦੋਂ ਅਸੀਂ ਤਬਦੀਲੀ ਜ਼ਰੂਰ ਵੇਖਾਂਗੇ।
ਜੀ, ਬਹੁਤ ਖੂਬ। ਪ੍ਰੋਗਰਾਮ ਗੱਲਾਂ ਤੇ ਗੀਤ ਦੇ ਵਿੱਚ ਅੰਤਰਰਾਸ਼ਟਰੀ ਮਹਿਲਾ ਦਿਵਸ ਦੇ ਉੱਪਰ ਡਾਕਟਰ ਹਰਸ਼ਿੰਦਰ ਕੌਰ ਹੁਣਾਂ ਦੇ ਨਾਲ ਗੱਲਬਾਤ ਇਵੇਂ ਹੀ ਚੱਲਦੀ ਰਹੇਗੀ। ਪ੍ਰੋਗਰਾਮ ਦੇਖ ਰਹੇ ਹੋ ਤੁਸੀਂ ਗੱਲਾਂ ਤੇ ਗੀਤ। ਅੰਤਰਰਾਸ਼ਟਰੀ ਮਹਿਲਾ ਦਿਵਸ ਦੇ ਉੱਪਰ ਆਪਾਂ ਗੱਲਬਾਤ ਕਰ ਰਹੇ ਹਾਂ ਡਾਕਟਰ ਹਰਸ਼ਿੰਦਰ ਕੌਰ ਹੁਣਾਂ ਦੇ ਨਾਲ। ਇੱਕ ਗੱਲ ਮੈਂ ਡਾਕਟਰ ਸਾਹਿਬ ਸੋਚ ਰਹੀ ਸੀਗੀ ਕਿ ਤੁਹਾਡੀ ਨਾ ਪੋਜ਼ਿਟਿਵ ਸੋਚ, ਜਿਹੜੀ ਚੰਗੀ ਸੋਚ ਆ, ਇੱਧਰਲਾ ਕੁਛ ਕਹੀ ਜਾਵੇ, ਉੱਧਰਲਾ ਕੁਛ ਕਹੀ ਜਾਵੇ, ਪਰ ਜਦੋਂ ਤੁਸੀਂ ਠਾਣ ਲਿਆ ਨੰਬਰ ਲੈਣੇ ਨੇ, ਚਾਹੇ ਆਈਲੈਟ ਦੇ ਨੰਬਰ ਹੋਣ, ਜਿਹਨੂੰ ਆਪਾਂ ਆਇਲਸ ਉੱਦਾਂ ਕਹੀਦਾ ਆ, ਤੇ ਉਹਦੇ 'ਚ ਵੀ ਕੁੜੀਆਂ ਦੇ ਨੰਬਰ ਜ਼ਿਆਦਾ ਆ ਰਹੇ ਨੇ ਬੇਸ਼ੱਕ।
ਬਿਲਕੁਲ
ਇੱਕ ਚੰਗੀ ਤੇ ਪੋਜ਼ਿਟਿਵ ਸੋਚ ਤੁਹਾਨੂੰ ਇਦਾਂ ਕਰ ਦਿੰਦੀ ਹੈ ਕਿ ਆਲੇ ਦੁਆਲੇ ਜਿੰਨਾ ਨੈਗੇਟਿਵ ਮਰਜ਼ੀ ਮਾਹੌਲ ਹੋਵੇ, ਨਹੀਂ, ਤੁਸੀਂ ਤਾਂ ਮੁਕਾਮ ਤੇ ਪਹੁੰਚਣਾ ਹੈ, ਕਿਉਂਕਿ ਲੜਕੀਆਂ ਬਹੁਤ ਕੁਝ ਹਾਸਲ ਕਰ ਰਹੀਆਂ ਨੇ। ਔਰਤਾਂ ਕਈ ਜਿਹੜੀਆਂ ਨੇ ਵਿਆਹ ਤੋਂ ਬਾਅਦ ਪੜ੍ਹਨਾ ਸ਼ੁਰੂ ਕਰਕੇ ਵੀ ਮੈਂ ਦੇਖਿਆ ਕਿਤੇ ਦੀਆਂ ਕਿਤੇ ਪਹੁੰਚ ਰਹੀਆਂ ਨੇ।
ਬਿਲਕੁਲ, ਮੈਂ ਇਸੇ ਲਈ ਉਹ ਮਾਰੀਆ ਦੀ ਕਹਾਣੀ ਸੁਣਾਈ ਸੀ ਕਿ ਤੁਹਾਡੇ ਕੋਲ ਕੁਝ ਵੀ ਨਾ ਹੋਵੇ, ਫਿਰ ਵੀ ਜਦੋਂ ਔਰਤ ਠਾਣ ਲਵੇ ਤਾਂ ਬਹੁਤ ਉੱਚੀ ਪੱਧਰ ਤੱਕ ਪਹੁੰਚ ਸਕਦੀ ਹੈ।
ਜੀ
ਬਿਲਕੁਲ ਇਸੇ ਤਰ੍ਹਾਂ ਜਿਸ ਤਰੀਕੇ ਅੱਜ ਬਹੁਤ ਸਾਰੀਆਂ ਔਰਤਾਂ ਆਪ ਪੜ੍ਹ ਕੇ ਤੇ ਫਿਰ ਜੇ ਨਹੀਂ ਵੀ ਕੰਮ ਕਰਨ ਜਾਂਦੀਆਂ, ਜਦੋਂ ਘਰ ਦਾ ਕੰਮ ਮੁਕਾ ਕੇ ਵਿਹਲੀਆਂ ਹੁੰਦੀਆਂ ਨੇ ਤਾਂ ਲੋੜਵੰਦ ਬੱਚਿਆਂ ਲਈ ਸਕੂਲ ਖੋਲ੍ਹੇ ਹੋਏ ਨੇ ਉਹਨਾਂ ਨੇ ਕਿ ਅਸੀਂ ਇਹਨਾਂ ਨੂੰ ਪੜ੍ਹਾ ਦਈਏ, ਤਾਂ ਜਾਂ ਫਿਰ ਜਿਹੜੇ ਰੈਗ ਪਿਕਰਸ ਨੇ ਕਿ ਉਹ ਕੂੜਾ ਚੁੱਕਣ ਜਾਂਦੇ ਨੇ, ਉਹਨਾਂ ਦੇ ਬੱਚਿਆਂ ਨੂੰ ਪੜ੍ਹਾਉਣਾ, ਕਿਵੇਂ ਉਹਨਾਂ ਨੂੰ ਬੁਣਤੀ ਸਿਖਾਉਣੀ, ਪੇਂਟਿੰਗ ਕਰਾਉਣੀ, ਇਹ ਸਾਰਾ ਕੁਛ ਦਾ ਜ਼ਿੰਮਾ ਜਦੋਂ ਇੱਕ ਔਰਤ ਠਾਣ ਲਵੇ ਤਾਂ ਤੁਸੀਂ ਸਮਝ ਸਕਦੇ ਹੋ ਪੂਰੇ ਮੁਲਕ ਦੀ ਤਰੱਕੀ 'ਚ ਉਹਦਾ ਯੋਗਦਾਨ ਹੋ ਜਾਂਦਾ।
ਜੀ
ਸੋ ਇਹ ਜੇ ਜਦੋਂ ਕਰਨ ਲਈ, ਜਿਵੇਂ ਤੁਸੀਂ ਕਹਿੰਦੇ ਹੋ ਨਾ ਕਿ ਆਲਾ ਦੁਆਲਾ ਤੁਹਾਨੂੰ ਬੰਦ ਕਰਨਾ ਪੈਂਦਾ, ਸੋ ਤੁਸੀਂ ਇੱਧਰੋਂ ਕਿਸੇ ਨੇ ਕੁਛ ਕਿਹਾ ਕਿ ਉੱਧਰੋਂ ਕਿਸੇ ਨੇ ਕਿਹਾ ਨੂੰ ਛੱਡ ਕੇ ਜਦੋਂ ਆਪਣੇ ਮਕਸਦ ਲਈ ਤੁਸੀਂ ਠਾਣ ਲਵੋ ਕਿ ਮੈਂ ਕਰਨਾ ਹੀ ਕਰਨਾ, ਤਾਂ ਫਿਰ ਕੋਈ ਵੀ ਦੁਨੀਆ ਦੀ ਚੀਜ਼ ਤੁਹਾਨੂੰ ਰੋਕ ਨਹੀਂ ਸਕਦੀ, ਕਿਉਂਕਿ ਉਦੋਂ ਤਾਂ ਰੱਬ ਬੌੜ ਜਾਂਦਾ ਕਿ ਚੱਲ ਮੈਂ ਤੇਰੇ ਨਾਲ ਆ, ਸ਼ਾਬਾਸ਼ ਕਰ।
ਜੀ ਜੀ ਹੂੰ
ਸੋ ਇਹੋ ਜੇ ਸਾਡੀ ਅੱਜ ਦੀ ਬੱਚੀ ਨੂੰ ਨਸੀਹਤ ਕਿ ਮੈਨੂੰ ਫਲਾਣੇ ਨੇ ਆ ਕਹਿਤਾ, ਇਹਨੇ ਆ ਕਹਿਤਾ ਵਰਗੀਆਂ ਚੀਜ਼ਾਂ ਮਾਇਨੇ ਨਹੀਂ ਰੱਖਦੀਆਂ। ਇਹ ਚੀਜ਼ਾਂ ਕਿਸੇ ਬੇਟੇ ਨੂੰ ਵੀ ਇਸੇ ਤਰੀਕੇ ਤੰਗ ਕਰ ਸਕਦੀਆਂ ਨੇ, ਉਹ ਸੁਸਾਈਡ ਤੱਕ ਤੁਰ ਜਾਂਦਾ।
ਹੂੰ
ਸੋ ਮੈਂ ਤਾਂ ਸਿਰਫ ਇਹੋ ਬਤੌਰ ਇੱਕ ਡਾਕਟਰ ਹੁੰਦਿਆਂ ਸਲਾਹ ਦੇ ਸਕਦੀ ਹਾਂ, ਉਹ ਵੀ ਖਾਸ ਤੌਰ ਤੇ ਬੱਚਿਆਂ ਦੀ ਡਾਕਟਰ ਹੁੰਦਿਆਂ, ਕਿ action and reaction are equal and opposite. ਜੇ ਤੁਸੀਂ ਕੁਝ ਅਚੀਵ ਕੀਤਾ ਤਾਂ ਤੁਹਾਡੇ ਵਿਰੁੱਧ ਆਵਾਜ਼ ਉੱਠਣੀ ਜੇ, ਤੇ ਜੇ ਤੁਹਾਡੇ ਵਿਰੁੱਧ ਆਵਾਜ਼ ਹੀ ਕੋਈ ਨਹੀਂ ਉੱਠੀ, ਤੁਸੀਂ ਤਾਂ ਪਹਿਲਾ ਕਦਮ ਵੀ ਨਹੀਂ ਪੁੱਟਿਆ।
ਬਹੁਤ ਖੂਬ।
ਸ਼ਾਬਾਸ਼ ਏ, ਤੁਹਾਡੇ ਵਿਰੁੱਧ ਆਵਾਜ਼ ਉੱਠੀ ਜੇ ਤਾਂ ਮਤਲਬ ਹੈ ਤੁਸੀਂ ਸਹੀ ਰਾਹ ਤੁਰ ਰਹੇ ਹੋ, ਚੱਲੋ। ਫਿਰ ਜਦੋਂ ਨਵੇਂ ਰਾਹ ਤੁਸੀਂ ਆਪਣੇ ਬਣਾਓਗੇ, ਦੁਨੀਆ ਪਿੱਛੇ ਤੁਰਦੀ ਜੇ। ਸੋ ਪਹਿਲੀ ਪੌੜੀ ਤੇ ਕਿਤੇ ਡਰ ਕੇ ਪਿੱਛੇ ਰੁਕ ਨਾ ਜਾਣਾ ਕਿ ਮੈਨੂੰ ਫਲਾਣੇ ਨੇ ਕੁਝ ਕਹਿ ਦਿੱਤਾ ਮੈਂ ਨਾ ਕਰਾਂ, ਇਹੋ ਜਿਹੀ ਗੱਲ ਹੋਣੀ ਨਹੀਂ ਚਾਹੀਦੀ। ਡਟੇ ਰਹੋ, ਮੁੰਡਾ ਹੋਵੇ ਜਾਂ ਕੁੜੀ, ਦੋਵਾਂ ਲਈ ਨਸੀਹਤ ਇੱਕੋ ਹੈ ਕਿ ਚੱਲੋ, ਰਾਹ ਆਪਣੇ ਆਪ ਬਣਾਓ, ਤੁਹਾਡੇ ਸਾਹਮਣੇ ਜ਼ਿੰਦਗੀ ਮੁਸਕਰਾਉਂਦੀ ਖੜੀ ਮਿਲੇਗੀ।
ਮਾਨਸਿਕ ਤੌਰ ਤੇ ਆਪਣੇ ਆਪ ਨੂੰ ਮਜ਼ਬੂਤ ਰੱਖਣਾ ਸਾਡੇ ਹੱਥ ਦੇ ਵਿੱਚ ਹੁੰਦਾ ਹੈ। ਪਰ ਇੱਕ ਨਾ ਮੈਂ ਥੋੜਾ ਜਿਹਾ ਵੱਖਰਾ ਸਵਾਲ ਪੁੱਛਣ ਲੱਗੀ ਹਾਂ, ਥੋੜਾ ਸੋਸ਼ਲ ਮੀਡੀਆ ਦੇ ਨਾਲ ਜੁੜਿਆ ਹੋਇਆ। ਬਹੁਤ ਸਾਰੀਆਂ ਲੜਕੀਆਂ ਬਹੁਤ ਮਿਹਨਤ ਕਰ ਰਹੀਆਂ ਨੇ, ਉਹ ਆਪਣੇ ਆਨਲਾਈਨ ਬਿਜ਼ਨਸ ਚਲਾ ਰਹੀਆਂ ਨੇ, ਆਪਣਾ ਆਨਲਾਈਨ ਉਹਨਾਂ ਨੇ ਕਿੱਤਾ ਸ਼ੁਰੂ ਕੀਤਾ ਆ। ਇੱਕ ਟਾਈਮ ਹੁੰਦਾ ਸੀ ਆਪਾਂ ਸੋਚ ਵੀ ਨਹੀਂ ਸੀ ਸਕਦੇ ਲੜਕੀ ਬਿਜ਼ਨਸ ਦੇ ਵਿੱਚ ਆ। ਸੋ ਬਿਜ਼ਨਸ ਦੇ ਵਿੱਚ ਵੀ ਔਰਤਾਂ ਨੇ ਆਪਣਾ ਜਿਹੜਾ ਮਿਹਨਤ ਕਰਨੀ ਸ਼ੁਰੂ ਕੀਤੀ, ਆਨਲਾਈਨ ਕੰਮ ਕਰਨੇ ਸ਼ੁਰੂ ਕੀਤੇ, ਪਰ ਇੱਕ ਆਨਲਾਈਨ ਨਵੀਂ ਚੀਜ਼ ਸ਼ੁਰੂ ਹੋ ਗਈ। ਹਾਲਾਂਕਿ ਆਪਾਂ ਇਹਨੂੰ ਇੱਕ ਨੈਗੇਟਿਵ ਪੱਖ ਨਹੀਂ ਕਹਿ ਸਕਦੇ, ਪਰ ਇਦਾਂ ਕਹਿ ਸਕਦੇ ਹਾਂ ਕਿ ਔਰਤ ਨੂੰ ਡਗਾਉਣ ਦੀ ਕੋਸ਼ਿਸ਼ ਕਿ ਉੱਥੇ ਔਰਤ ਕਿੱਦਾਂ ਉੱਠ ਕੇ ਰਵੇ। ਵਿਮਨ ਹਾ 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 ਬੜਾ ਟ੍ਰੈਂਡ ਚੱਲਿਆ ਹੋਇਆ ਸੋਸ਼ਲ ਮੀਡੀਆ ਦੇ ਉੱਤੇ। ਉਹ ਡਰਾਈਵਿੰਗ ਕਰਦੀ ਆ, ਹਾ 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 ਹਾ। ਗਲਤੀ ਮੁੰਡੇ ਤੋਂ ਵੀ ਉਹ ਕੁੜੀ ਤੋਂ ਵੀ ਹੋ ਗਈ, ਜੇ ਕੁੜੀ ਤੋਂ ਹੋਈ ਮਤਲਬ ਉਹ ਕੁੜੀ ਆ, ਉਹਦੇ ਤੋਂ ਤਾਂ ਗਲਤੀ ਹੋਈ ਹੈ। ਸੋ ਇੰਨਾ ਜ਼ਿਆਦਾ ਟ੍ਰੋਲਿੰਗ ਕੀਤੀ ਜਾਂਦੀ ਆ, ਜੇ ਉਹਨੇ ਕੁਛ ਮਾੜਾ ਜਦੋਂ ਫੰਬਲ ਹੋ ਗਿਆ ਉਹਦੇ ਥੱਲੇ ਟ੍ਰੋਲਿੰਗ ਸ਼ੁਰੂ ਹੋ ਗਈ। ਇਸ ਸੋਸ਼ਲ ਮੀਡੀਆ ਦੇ ਦੌਰ ਦੇ ਵਿੱਚ ਵੀ ਆਪਣੇ ਆਪ ਨੂੰ ਮਾਨਸਿਕ ਤੌਰ ਤੇ ਰੱਖਣਾ ਮਤਲਬ ਬੜਾ ਹੀ ਚੱਲ ਗਿਆ। ਵਿਮਨ ਹਾ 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 ਹਾ, ਵਿਮਨ ਹਾ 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 ਹਾ, ਕੀ ਕਹੋਗੇ?
ਦੇਖੋ, ਜਿਹੜੇ ਤਾਂ ਵਿਸ਼ਵ ਪੱਧਰ ਦੇ ਸਾਈਕੈਟਰਿਸਟ ਨੇ, ਸਾਈਕੋਲੋਜਿਸਟ ਨੇ, ਉਹਨਾਂ ਦੀਆਂ ਖੋਜਾਂ ਦੱਸਦੀਆਂ ਨੇ ਕਿ ਜਦੋਂ ਕੋਈ ਦੂਸਰੇ ਨੂੰ ਇਸ ਤਰੀਕੇ ਦੀ ਢਾਉਣ ਦੀ ਕੋਸ਼ਿਸ਼ ਕਰੇ, ਉਹਦਾ ਇੱਕੋ ਇੱਕ, ਸਿਰਫ ਇੱਕੋ ਇੱਕ ਮਕਸਦ ਹੁੰਦਾ ਕਿ ਮੈਂ ਉਸ ਪੱਧਰ ਦੀ ਲਾਈਨ ਲੰਬੀ ਕਰ ਨਹੀਂ ਸਕਦਾ ਤਾਂ ਮੈਂ ਫਿਰ ਦੂਸਰੇ ਦੀ ਲਾਈਨ ਛੋਟੀ ਕਰਨ ਦੀ ਕੋਸ਼ਿਸ਼ ਕਰ ਲੈਨਾ।
ਜੀ
ਇਹ ਹੁੰਦਾ ਜੇ ਢੰਗ ਤੇ ਤਰੀਕਾ ਦੂਸਰੇ ਨੂੰ ਉਹਦਾ ਮਾਨਸਿਕ ਬਲ ਡੇਗਣ ਦਾ ਇੱਕ ਰਾਹ ਚੁਣ ਲਿਆ ਗਿਆ ਕਿ ਮੈਂ ਤਾਂ ਉੱਥੇ ਪਹੁੰਚਣਾ ਨਹੀਂ, ਭਾਈ ਤੈਨੂੰ ਵੀ ਮੈਂ ਪਿੱਛੇ ਖਿੱਚ ਕੇ ਦੇਖ ਲੈਣਾ।
ਹੂੰ
ਸੋ ਉਦੋਂ ਇਹੋ ਇੱਕੋ ਇੱਕ, ਮੈਂ ਜਿਵੇਂ ਪਹਿਲਾਂ ਹੀ ਦੱਸਿਆ, ਤਰੀਕਾ ਹੁੰਦਾ ਕਿ ਧੰਨਵਾਦ, ਬਹੁਤ ਮਿਹਰਬਾਨੀ ਕਿ ਤੁਸੀਂ ਇਹ ਚੀਜ਼ ਮੈਨੂੰ ਸਾਬਤ ਕਰਕੇ ਦਿਖਾ ਦਿੱਤੀ ਕਿ ਮੈਂ ਅਗਾਂਹ ਲੰਘ ਸਕਦੀ ਹਾਂ।
ਹੂੰ
ਜੇ ਤੁਹਾਡੀ ਈਗੋ ਹਰਟ ਹੋਈ ਹੈ ਤਾਂ ਫਿਰ ਆਓ ਬਰਾਬਰ ਦਾ ਕਰਕੇ ਵਿਖਾਓ, ਤੇ ਨਹੀਂ ਫਿਰ ਅੱਖਾਂ ਬੰਦ ਕਰ ਲਈਦੀਆਂ, ਕੰਨ ਬੰਦ ਕਰ ਲਈਦੀਆਂ, ਚਲੋ ਕਰੋ ਮੇਰਾ ਆਪਣਾ ਰਾਹ।
ਹੂੰ ਹੂੰ
ਜ਼ਿੰਦਗੀ ਦੇਖੋ ਵਰੁਣ ਜੀ ਓਨੀ ਹੋਈ ਹੈ ਹਰ ਕਿਸੇ ਕੋਲ, ਵਧਣੇ ਨਹੀਂ।
ਹੂੰ ਜੀ ਹੂੰ
ਉਹ ਪਲ ਜਾਂ ਤਾਂ ਤੁਸੀਂ ਦੂਜੇ ਨੂੰ ਢਾਉਣ ਲਈ ਵੇਸਟ ਕਰੋਗੇ।
ਜੀ
ਸੋ ਮੈਨੂੰ ਤੇ ਜਾਪਦਾ ਉਹਦਾ ਧੰਨਵਾਦ ਕਰਨਾ ਚਾਹੀਦਾ ਕਿ ਤੂੰ ਆਪਣੀ ਜ਼ਿੰਦਗੀ ਦੇ ਬੇਸ਼ਕੀਮਤੀ ਪਲ ਜਿਹੜੇ ਕਿ ਖਤਮ ਹੋਈ ਜਾਣੇ ਨੇ, ਕਿਰਦੇ ਜਾਣੇ ਨੇ ਰੇਤ ਦੇ ਬਿਲਕੁਲ ਉਸੇ ਤਰ੍ਹਾਂ ਦਾਣਿਆਂ ਵਾਂਗ, ਉਹ ਤੁਸੀਂ ਮੇਰੇ ਉੱਤੇ ਜ਼ਾਇਆ ਕਰ ਰਹੇ ਹੋ, ਯਾਨੀ ਆਪਣੇ ਆਪ ਨੂੰ ਅਗਾਂਹ ਵਧਾਉਣ ਦੀ ਥਾਂ ਜਾਂ ਆਪਣੇ ਕੰਮ ਕਰਨ ਦੀ ਥਾਂ ਮੇਰੇ ਦੇ ਮੇਰੇ ਲਈ ਜ਼ਾਇਆ ਕਰਦੇ ਪਏ ਹੋ। ਬਹੁਤ ਧੰਨਵਾਦ, ਮੈਂ ਤੇ ਆਪਣੇ ਰਾਹ ਤੁਰੀ ਜਾਣਾ, ਤੁਸੀਂ ਤੁਰ ਸਕੋ ਤਾਂ ਅਸੀਂ ਤੁਹਾਡੇ ਲਈ ਦੁਆ ਕਰਦੇ ਹਾਂ। ਸੋ ਇਹ ਢੰਗ ਜੇ ਅਗਾਂਹ ਲੰਘਣ ਦਾ, ਇਹ ਟਰੋਲਿੰਗ ਕਰਨ ਵਾਲੇ ਵਾਕਈ ਉਸ ਥਾਂ ਤੱਕ ਪਹੁੰਚ ਨਹੀਂ ਸਕਦੇ। ਸੋ ਤਰਸ ਕਰਨਾ ਚਾਹੀਦਾ, ਕੋਈ ਗੱਲ ਨਹੀਂ, ਤੁਸੀਂ ਉਸ ਪਾਸੇ ਦਾ ਰਾਹ ਚੁਣੋ, ਅਸੀਂ ਆਪਣਾ ਚੁਣਿਆ।
ਬਹੁਤ ਖੂਬ। ਡਾਕਟਰ ਸਾਹਿਬ, ਆਪਣੇ ਕੋਲ ਨਾ ਦੋ ਤਿੰਨ ਮਿੰਟ ਨੇ, ਪਰ ਮੈਨੂੰ ਲੱਗਦਾ ਹੈ ਕਿ ਬਹੁਤ ਜ਼ਰੂਰੀ ਸਵਾਲ ਹੈ, ਕਿਉਂਕਿ ਤੁਸੀਂ ਡਾਕਟਰ ਵੀ ਹੋ, ਮੈਡੀਕਲ ਕਾਲਜ ਦੇ ਵਿੱਚ ਪ੍ਰੋਫੈਸਰ ਵੀ ਹੋ। ਲੜਕੀਆਂ ਲਈ ਆਪਣੀ ਸਿਹਤ ਦਾ ਖਿਆਲ ਚੰਗੇ ਤਰੀਕੇ ਨਾਲ ਰੱਖਣਾ ਕਿੰਨਾ ਜ਼ਰੂਰੀ ਹੈ, ਕਿਉਂਕਿ ਤਾਂ ਹੀ ਅਸੀਂ ਚੰਗਾ ਸਮਾਜ ਸਿਰਜ ਸਕਾਂਗੇ ਜੇ ਸਾਡੀ ਸਿਹਤ ਚੰਗੀ ਹੋਏਗੀ।
ਬਿਲਕੁਲ, ਮੈਂ ਬਹੁਤ ਅਹਿਮ ਇਹਦੇ ਵਿੱਚ ਨੁਕਤਾ ਦੱਸਣਾ ਚਾਹਾਂਗੀ, ਕਿਉਂਕਿ ਸਭ ਤੋਂ ਇਹ ਮੈਨੂੰ ਲੱਗਦਾ ਕਿ ਜ਼ਰੂਰੀ ਸਵਾਲ ਹੈ। ਜੇ ਮਾਂ ਖੂਨ ਦੀ ਕਮੀ ਨਾਲ ਪੀੜਤ ਹੋਏ ਤੇ ਅੱਗੋਂ ਬੱਚਾ ਜੰਮੇ ਤਾਂ ਉਹਦੇ ਮੰਦ ਬੁੱਧ ਹੋਣ ਦੇ ਆਸਾਰ ਬਹੁਤ ਵੱਧ ਹੁੰਦੇ ਨੇ।
ਜੀ
ਸੋ ਸਭ ਤੋਂ ਜ਼ਰੂਰੀ ਜੇ ਕਿ ਮਾਂ ਸੰਤੁਲਿਤ ਭੋਜਨ ਵੀ ਖਾਂਦੀ ਹੋਵੇ, ਸਿਹਤ ਪੱਖੋਂ ਤਗੜੀ ਹੋਵੇ, ਤਾਂ ਹੀ ਉਹ ਮਾਨਸਿਕ ਪੱਖੋਂ ਤਗੜੀ ਹੋਏਗੀ। ਤੇ ਮੈਂ ਇਹ ਵੀ ਦੱਸ ਦਿਆਂ, ਜਾਣਿਆ ਬੁੱਝਿਆ ਖੋਜ ਸਾਬਤ ਕਰ ਚੁੱਕੀ ਹੈ ਕਿ ਜੇ ਮਾਂ ਢਹਿੰਦੀ ਕਲਾ ਵਿੱਚ ਹੋਏਗੀ ਤਾਂ ਬੱਚੇ ਦਾ ਦਿਮਾਗ ਵਿਕਸਿਤ ਨਹੀਂ ਹੁੰਦਾ, ਉਹਨੂੰ ਬਹੁਤ ਸਾਰੇ ਮਾਨਸਿਕ ਰੋਗ ਲੱਗ ਸਕਦੇ ਨੇ। ਸੋ ਮਾਂ ਦੀ ਚੜ੍ਹਦੀ ਕਲਾ ਜਿੱਥੇ ਬੱਚੇ ਨੂੰ ਮਜ਼ਬੂਤ ਇਨਸਾਨ ਸਰੀਰਕ ਪੱਖੋਂ ਬਣਾਉਂਦੀ ਹੈ, ਉੱਥੇ ਮਾਨਸਿਕ ਪੱਖੋਂ ਵੀ ਬਣਾਉਂਦੀ ਹੈ। ਸੋ ਮਾਂ ਨੂੰ ਹਰ ਹਾਲ ਸੰਤੁਲਿਤ ਭੋਜਨ, ਤਗੜੀ ਸਿਹਤ ਕਰਨ ਲਈ ਕਸਰਤ ਲਾਜ਼ਮੀ ਹੈ ਤੇ ਖੁਸ਼ ਰਹਿਣਾ ਬਹੁਤ ਜ਼ਰੂਰੀ, ਉਹਦਾ ਖੇੜਾ ਜੇ ਜਿਹੜਾ ਸਾਰੇ ਟੱਬਰ ਨੂੰ ਖੁਸ਼ ਰੱਖ ਸਕਦਾ ਹੈ।
ਬਹੁਤ ਖੂਬ। ਤੇ ਚੰਗੀ ਜਦੋਂ ਸਿਹਤ ਹੋਏਗੀ, ਬੱਚਾ ਤੰਦਰੁਸਤ ਹੈ, ਜਾਂ ਫਿਰ ਤੁਸੀਂ ਤੁਹਾਡੇ ਬੱਚੇ ਹੋ ਵੀ ਗਏ ਤਾਂ ਵੀ ਆਪਣੀ ਸਿਹਤ ਵਧੀਆ ਰੱਖੋਗੇ ਤਾਂ ਸਾਰਾ ਪਰਿਵਾਰ ਤੁਹਾਡਾ ਵਧੀਆ ਰਹੇਗਾ।
ਬਿਲਕੁਲ
ਕਿਉਂਕਿ ਮੇਰੇ ਮਨ ਵਿੱਚ ਸੀ ਕਿ ਇਹ ਗੱਲ ਜ਼ਰੂਰ ਪੁੱਛਣੀ ਚਾਹੀਦੀ। ਅਸੀਂ ਆਮ ਤੌਰ ਤੇ ਕੱਲੀਆਂ ਅਚੀਵਮੈਂਟਸ ਸਾਂਝੀਆਂ ਕਰਦੇ ਹਾਂ ਜੋ ਜ਼ਰੂਰੀ ਵੀ ਨੇ, ਪਰ ਮਹਿਲਾ ਦਿਵਸ ਦੇ ਉੱਤੇ ਸਿਹਤ ਦੀ ਗੱਲ ਵੀ ਜ਼ਰੂਰੀ ਹੋ ਜਾਂਦੀ ਹੈ।
ਬਿਲਕੁਲ।
ਤੇ ਕੋਈ ਸੰਦੇਸ਼ ਤੁਸੀਂ ਜਾਂਦੇ ਜਾਂਦੇ ਦੇਣਾ ਚਾਹੋ?
ਵੇਲ ਵਧਾਉਂਦੀਆਂ ਨੇ ਦੇਖੋ ਦੋ ਹੀ ਚੀਜ਼ਾਂ ਕਿਸੇ ਵੀ ਥਾਂ ਦੀ, ਉਹ ਵੇਲ ਹੁੰਦੀ ਜੇ ਬੋਲੀ ਤੇ ਬੇਟੀ ਦੇ ਨਾਲ। ਸੋ ਕੋਸ਼ਿਸ਼ ਕਰੀਏ ਇਹ ਦੋਵਾਂ ਨੂੰ ਬਚਾ ਕੇ ਰੱਖੀਏ, ਇਹਨਾਂ ਦੀ ਖੁਸ਼ਬੂ ਚੁਫੇਰੇ ਫੈਲੇਗੀ ਤਾਂ ਫਿਰ ਉਹ ਮਹਿਕਾਂ ਅਸੀਂ ਆਪ ਮਹਿਸੂਸ ਕਰ ਸਕਾਂਗੇ।
ਬਹੁਤ ਵਧੀਆ, ਬਹੁਤ ਵਧੀਆ। ਅੰਤਰਰਾਸ਼ਟਰੀ ਮਹਿਲਾ ਦਿਵਸ ਦੇ ਉੱਤੇ ਆਪਾਂ ਗੱਲਬਾਤ ਕੀਤੀ ਹੈ ਔਰ ਵਾਕਈ ਜਿਹੜੇ ਔਰਤਾਂ ਦੀਆਂ ਕਹਿੰਦੇ ਨਾ ਕਿ ਜਿਹੜੇ ਉਹਨਾਂ ਦੇ ਹੌਸਲੇ ਨੇ, ਉਹਨਾਂ ਦੀਆਂ ਕੀਤੀਆਂ ਹੋਈਆਂ ਹਾਸਲ ਅਚੀਵਮੈਂਟਸ ਨੇ, ਉਹ ਸਾਨੂੰ ਦੂਸਰਿਆਂ ਨੂੰ ਇੱਕ ਉਮੀਦ ਦਿੰਦੇ ਨੇ ਕਿ ਵਾਕਈ ਆਲੇ ਦੁਆਲੇ ਚਾਹੇ ਕੁਝ ਜੇ ਨੈਗੇਟਿਵ ਹੋ ਵੀ ਰਿਹਾ ਤੇ ਅਸੀਂ ਹਮੇਸ਼ਾ ਪੋਜ਼ਿਟਿਵ ਰਹਿ ਕੇ ਕੁਝ ਹਾਸਲ ਕਰਾਂਗੇ ਹੀ ਕਰਾਂਗੇ। ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਅੰਤਰਰਾਸ਼ਟਰੀ ਮਹਿਲਾ ਦਿਵਸ ਦੇ ਉੱਤੇ ਇਹ ਠਾਣ ਲਈਏ ਕਿ ਜਿਹੜੀਆਂ ਔਰਤਾਂ ਨੇ ਕੁਝ ਹਾਸਲ ਕੀਤਾ ਹੈ ਉਹਨਾਂ ਤੋਂ ਅਸੀਂ ਮੋਟੀਵੇਟ ਹੋਈਏ। ਇਹੀ ਸਾਰੀ ਆਪਾਂ ਅੱਜ ਜਿਹੜੀ ਹੈ ਗੱਲਬਾਤ ਇਸ ਪ੍ਰੋਗਰਾਮ ਦੇ ਵਿੱਚ ਕੀਤੀ ਹੈ। ਤੇ ਮੈਮ ਤੁਸੀਂ ਪ੍ਰੋਗਰਾਮ ਚ ਆਏ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਬਹੁਤ ਵਧੀਆ ਲੱਗਾ ਗੱਲਬਾਤ ਕਰਕੇ।
ਧੰਨਵਾਦ, thank you.
Programme ਗੱਲਾਂ ਤੇ ਗੀਤ ਦੇ ਵਿੱਚ ਅੱਜ ਦੇ ਲਈ ਇੰਨਾ ਹੀ। ਦਰਸ਼ਕੋ ਤੁਹਾਡਾ ਵੀ ਧੰਨਵਾਦ ਜੀ, ਸ਼ੁਕਰੀਆ।